ਲਗਾਤਾਰ ਜਿਹੜੇ ਲੋਕ ਆ ਉਹ ਚਿੰਤਾ 'ਚ ਨੇ। ਬਹੁਤ ਸਾਰੇ ਲੋਕਾਂ ਦੇ ਬੱਚੇ ਇੱਥੇ ਨੇ। ਹੁਣ ਜਿਵੇਂ ਜਿਵੇਂ ਤਬਦੀਲੀਆਂ ਹੋ ਰਹੀਆਂ ਨੇ ਇਮੀਗ੍ਰੇਸ਼ਨ ਲਾਅ ਦੇ ਵਿੱਚ ਕਈ ਕੁਛ, ਤੇ ਆਮ ਸਧਾਰਨ ਲੋਕ ਜਿਹੜੇ ਇਹਦੇ ਵਿੱਚ ਪਿਸ ਰਹੇ ਨੇ। ਸਾਡੇ ਜਿਹੜੇ ਪ੍ਰਧਾਨ ਮੰਤਰੀ ਨੇ, ਸ਼ਾਇਦ ਉਹਨਾਂ ਦੀ ਗਲਤੀ ਸੀ, ਡਿਪਲੋਮੈਟਿਕ ਤਰੀਕੇ ਨਾਲ ਉਹਨੂੰ ਉਹ ਸੰਭਾਲ ਨਹੀਂ ਸਕੇ, ਪਾਰਲੀਮੈਂਟ 'ਚ ਉਹਨਾਂ ਨੂੰ ਨਹੀਂ ਸੀ ਕਹਿਣਾ ਚਾਹੀਦਾ। ਤੇ ਭਾਰਤ ਦੀ ਸਰਕਾਰ ਵੱਲੋਂ ਜਿੱਦਾਂ ਤਿੱਖਾ ਰਿਐਕਸ਼ਨ ਹੋਇਆ, ਹਾਲਾਂਕਿ ਹੋਰ ਵੀ ਕਈ ਜਗ੍ਹਾ ਇਹ ਚੀਜ਼ਾਂ ਹੋਈਆਂ ਵਾਪਰੀਆਂ, ਅਮਰੀਕਾ 'ਚ ਵਾਪਰੀਆਂ।
ਜਦੋਂ ਟਰੂਡੋ ਸਾਹਿਬ ਗਏ ਨਾ ਪਹਿਲਾਂ ਇੰਡੀਆ 'ਚ, ਉਦੋਂ ਵੀ ਉਹਨਾਂ ਦੇ ਇਹਨਾਂ ਨੇ ਸਵਾਗਤ ਨਹੀਂ ਕੀਤਾ ਚੰਗੀ ਤਰ੍ਹਾਂ।
ਜੀ, ਹੂੰ ਹੂੰ
ਉਹਦੇ ਕਾਰਨ ਹੈ ਵੀ ਜਿਹੜੇ ਕੈਪਟਨ ਅਮਰਿੰਦਰ ਸਿੰਘ ਇੱਥੇ ਆਏ ਸੀ, ਉਹਨਾਂ ਨੂੰ ਵੀ ਇੱਥੇ ਐਡਾ ਅੱਛਾ ਅੱਛਾ ਸਵਾਗਤ ਨਹੀਂ ਸੀ ਉਹਨਾਂ ਦਾ ਹੋਇਆ। ਉਦੋਂ ਅਮਰਿੰਦਰ ਸਿੰਘ ਨੂੰ ਗੁੱਸਾ ਸੀ ਵੀ ਮੈਂ ਆ ਆ
ਸ਼ਰਮਾ ਜੀ ਇੱਕ ਵਾਰੀ ਤਾਂ ਰਾਹ ਚੋਂ ਮੁੜ ਗਏ ਸੀ, ਆਉਣਾ ਸੀਗਾ ਤੇ ਕੋਈ ਇਦਾਂ ਦਾ ਰੌਲਾ ਪੈ ਗਿਆ ਸੀ, ਉਹ ਅਮਰੀਕਾ ਤੋਂ ਹੀ ਵਾਪਸ ਹੋ ਗਏ ਸੀ।
ਵਾ ਵਾਪਸ ਚਲੇ ਗਏ ਕਿ ਉਹਨਾਂ ਆਖਿਆ ਵੀ ਨਹੀਂ, ਮੈਂ ਤੇਰੀ ਸਿਕਿਉਰਿਟੀ ਨਹੀਂ ਕਰ ਰੱਖ ਸਕਦਾ, ਕਿਉਂਕਿ ਜਿਹੜਾ ਕੈਨੇਡਾ ਆ ਇਹ ਡਿਫੈਂਸ ਦੇ ਵਾਈਜ਼ ਕਮਜ਼ੋਰ ਹੈ।
ਹੂੰ
ਡਿਫੈਂਸ ਦੇ ਉੱਤੇ ਖਰਚਾ ਨਹੀਂ ਇਹਦਾ ਹੈਗਾ, ਕਿਉਂਕਿ ਅਮਰੀਕਾ ਹੀ ਬਾਰਡਰ ਹੈਗਾ ਤੇ ਅਮਰੀਕਾ ਨੇ ਇਹਦੀ ਸਿਕਿਉਰਿਟੀ ਡਿਸਪਿਊਟ ਹੈ ਨਹੀਂ ਕੋਈ।
ਨਹੀਂ, ਸਾਡਾ ਕੋਈ ਬਾਰਡਰ ਡਿਸਪਿਊਟ ਤਾਂ ਹੈਗਾ ਹੀ ਨਹੀਂ ਜੀ, ਤੇ ਨਾ ਹੀ ਕੋਈ ਸਿੱਧੀ ਝਗੜਾ ਸਾਡਾ ਇਹ ਨਾਲ ਦਾ ਤੇ ਕਲੀਅਰ ਹੈ ਵੀ ਮਤਲਬ।
ਤੇ ਮਤਲਬ ਹੀ ਨਹੀਂ ਹੈ।
Punjab ਚੌਵੀ ਸੱਤ ਟੀਵੀ 'ਚ ਤੁਹਾਡਾ ਸਭ ਦਾ ਕਰਦੇ ਹਾਂ ਸਵਾਗਤ। ਮੇਰੇ ਨਾਲ ਦੋ ਮਹਿਮਾਨ ਨੇ ਜੀ, ਸਾਡੇ ਇੱਥੇ ਦੀ ਕਮਿਊਨਿਟੀ ਦੇ ਜਾਣੇ ਪਛਾਣੇ ਸੁਭਾਸ਼ ਸ਼ਰਮਾ ਜੀ ਤੇ ਨਾਲ ਨੇ ਡਾਕਟਰ ਸੁਖਦੇਵ ਸਿੰਘ ਝੰਡ। ਪਿਛਲੇ ਕੁਝ ਸਮੇਂ ਤੋਂ ਇੱਥੇ ਜਿਹੜੇ ਸੀ ਕੈਨੇਡੀਅਨ ਹੈ, ਉਹਨਾਂ ਦੇ ਇੰਡੀਆ ਨਾਲ ਵਿਗੜੇ ਸਬੰਧਾਂ ਦਾ ਕੈਨੇਡਾ ਦੇ ਸਾਡੇ ਉੱਤੇ ਕੀ ਅਸਰ ਪੈ ਰਿਹਾ, ਇਹਦੀ ਗੱਲਬਾਤ ਕਰਾਂਗੇ। ਭਾਈਚਾਰਿਆਂ 'ਚ ਜਿਹੜੀ ਦਫੇੜ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਥੋੜ੍ਹੀ ਜਿਹੀ ਉਹਦੀ ਗੱਲ ਕਰਾਂਗੇ। ਜਿਹੜੀਆਂ ਘਟਨਾਵਾਂ ਪਿਛਲੇ ਦਿਨੀ ਹੋਈਆਂ ਉਹਦੀ ਬਹੁਤ ਚਰਚਾ ਹੋਈ ਆ, ਆਪਾਂ ਸਾਰੇ ਜਾਣਦੇ ਹਾਂ। ਪਰ ਜਿਹੜੇ ਇੱਥੇ ਸੈਕੂਲਰ ਲੋਕ ਨੇ, ਜਿਹੜੇ ਸਹੀ ਢੰਗ ਨਾਲ ਸੋਚਦੇ ਨੇ, ਜਿਹੜੇ ਸਮਝਦੇ ਨੇ ਕਿ ਭਾਰਤ ਵੀ ਸਾਡਾ ਉਸ ਤਰ੍ਹਾਂ ਦਾ ਮੁਲਕ ਆ ਜਿੱਦਾਂ ਦਾ ਮੁਲਕ ਅਸੀਂ ਅਪਣਾਇਆ ਕੈਨੇਡਾ ਹੈ, ਤੇ ਦੋਨਾਂ ਥਾਂ ਸਾਡੀਆਂ ਕੋਈ ਜੜ੍ਹਾਂ ਨੇ, ਰੂਟਸ ਨੇ, ਇਹ ਸਾਡੀ ਕਰਮ ਭੂਮੀ ਆ, ਉੱਥੇ ਅਸੀਂ ਜੰਮੇ ਪਲੇ ਵੱਡੇ ਹੋਏ, ਅਸੀਂ ਉਹਨੂੰ ਵੀ ਵਿਸਾਰ ਨਹੀਂ ਸਕਦੇ। ਪਰ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਆ, ਲਗਾਤਾਰ ਜਿਹੜੇ ਲੋਕ ਆ ਉਹ ਚਿੰਤਾ 'ਚ ਨੇ। ਬਹੁਤ ਸਾਰੇ ਲੋਕਾਂ ਦੇ ਬੱਚੇ ਇੱਥੇ ਨੇ। ਹੁਣ ਜਿਵੇਂ ਜਿਵੇਂ ਤਬਦੀਲੀਆਂ ਹੋ ਰਹੀਆਂ ਨੇ ਇਮੀਗ੍ਰੇਸ਼ਨ ਲਾਅ ਦੇ ਵਿੱਚ ਕਈ ਕੁਛ, ਤੇ ਆਮ ਸਧਾਰਨ ਲੋਕ ਜਿਹੜੇ ਇਹਦੇ ਵਿੱਚ ਪਿਸ ਰਹੇ ਨੇ। ਆਪਾਂ ਇਹ ਸਾਰੇ ਮਸਲਿਆਂ ਦੇ ਉੱਤੇ ਗੱਲਬਾਤ ਕਰਨ ਲਈ ਅੱਜ ਸ਼ਰਮਾ ਜੀ ਨੂੰ ਤੇ ਝੰਡ ਸਾਹਿਬ ਨੂੰ ਕਿਹਾ, ਤਾਂ ਅੱਜ ਅਸੀਂ ਬੈਠੇ ਵੀ ਸ਼ਰਮਾ ਜੀ ਦੇ ਨਿਵਾਸ ਤੇ ਹੀ ਹਾਂ ਤੇ ਉਹਨਾਂ ਨਾਲ ਗੱਲ ਕਰ ਰਹੇ ਹਾਂ। ਤੁਹਾਡਾ ਦੋਨਾਂ ਦਾ ਸ਼ਰਮਾ ਜੀ ਬਹੁਤ ਬਹੁਤ ਸਵਾਗਤ ਜੀ।
ਮੇਰੇ ਵੱਲੋਂ ਵੀ ਪੰਜਾਬੀ ਦੁਨੀਆ ਟੈਲੀਵਿਜ਼ਨ ਨੂੰ ਬੜਾ ਬੜਾ ਨਿੱਘਾ ਪਿਆਰ ਤੇ ਉਹਨਾਂ ਦਾ ਸਵਾਗਤ ਹੈ ਜੀ, ਸਰਦਾਰ ਜੀਤ ਸਿੰਘ ਤੁਹਾਡਾ ਤੇ ਘਰ ਮੇਰੇ ਗਰੀਬ ਖਾਨੇ ਪਹੁੰਚਣ ਤੇ। ਤੇ ਆਪਾਂ ਪ੍ਰੋਗਰਾਮ ਸ਼ੁਰੂ ਕਰਦੇ ਹਾਂ।
ਹਾਂ ਡਾਕਟਰ ਝੰਡ, ਤੁਹਾਡਾ ਵੀ ਸਵਾਗਤ ਜੀ।
ਹਾਂਜੀ, ਬਹੁਤ ਬਹੁਤ ਮਿਹਰਬਾਨੀ ਜੀ ਗਿੱਲ ਸਾਹਿਬ। ਅਹ ਤੁਹਾਡੇ ਜਿਹੜੇ ਹੈਗੇ ਨੇ ਦਰਸ਼ਕ ਚੌਵੀ ਬਾਈ ਸੱਤ ਤੇ ਪੰਜਾਬੀ ਦੁਨੀਆ ਜਿਹੜਾ ਪ੍ਰੋਗਰਾਮ ਤੁਹਾਡੇ ਚੱਲ ਰਿਹਾ, ਅਹ ਉਹਨਾਂ ਸਾਰਿਆਂ ਦੇ ਨਾਲ ਰੂਬਰੂ ਹੋਣ ਦਾ ਅੱਜ ਮੌਕਾ ਦਿੱਤਾ ਤੁਸੀਂ ਤੇ ਗੱਲਾਂ ਬਾਤਾਂ ਕਰਦੇ ਜੀ ਕੈਨੇਡਾ ਦੀਆਂ।
ਬਹੁਤ ਬਹੁਤ ਸ਼ੁਕਰੀਆ ਜੀ। ਮੇਰੀ ਲੰਬੇ ਸਮੇਂ ਤੋਂ ਖਾਹਿਸ਼ ਸੀ, ਅਹ, ਸ਼ਰਮਾ ਜੀ ਨਾਲ ਅੰਦਰ ਬਾਹਰ ਤੇ ਗੱਲ ਹੁੰਦੀ ਆ ਇਹਨਾਂ ਦੇ, ਕਾਫੀ ਮੈਂ ਕਈ ਵਾਰ ਇੰਪ੍ਰੈਸ ਹੁੰਦਾ ਇਹਨਾਂ ਦੀ ਗੱਲਬਾਤ ਤੋਂ। ਮੇਰਾ ਬੜੇ ਦੇਰ ਤੋਂ ਮਨ ਸੀ, ਬੜੀ ਵਾਰ ਇਹਨਾਂ ਕਿਹਾ ਵੀ ਬੈਠਦੇ ਆ, ਮੌਕਾ ਨਹੀਂ ਮੌਕਾ ਮਿਲ ਨਹੀਂ ਬਣਿਆ, ਤੇ ਅੱਜ ਅਸੀਂ ਇਹਨਾਂ ਨੂੰ ਫੜ ਹੀ ਲਿਆ ਫਿਰ ਘਰ ਆ ਕੇ, ਆਪਾਂ ਇੱਥੇ ਹੀ ਕਰ ਲੈਂਦੇ ਹਾਂ।
ਤੁਹਾਡਾ ਆਪਣਾ ਘਰ ਹੈ ਜੀ।
ਅਹ ਸ਼ਰਮਾ ਜੀ, ਜਿੱਦਾਂ ਮੈਂ ਕਿਹਾ ਸ਼ੁਰੂਆਤੀ ਵੀ ਜਿਹੜੇ ਰਿਲੇਸ਼ਨ ਖਰਾਬ ਹੋਏ ਹਿੰਦੁਸਤਾਨ ਦੇ ਨਾਲ ਕੈਨੇਡਾ ਦੇ, ਪਹਿਲਾਂ ਤਾਂ ਆਪਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ। ਬਹੁਤ ਕਿਹਾ ਗਿਆ ਕਿ ਸਾਡੇ ਜਿਹੜੇ ਪ੍ਰਧਾਨ ਮੰਤਰੀ ਨੇ, ਸ਼ਾਇਦ ਉਹਨਾਂ ਦੀ ਗਲਤੀ ਸੀ, ਡਿਪਲੋਮੈਟਿਕ ਤਰੀਕੇ ਨਾਲ ਉਹਨੂੰ ਉਹ ਸੰਭਾਲ ਨਹੀਂ ਸਕੇ, ਪਾਰਲੀਮੈਂਟ 'ਚ ਉਹਨਾਂ ਨੂੰ ਨਹੀਂ ਸੀ ਕਹਿਣਾ ਚਾਹੀਦਾ, ਤੇ ਭਾਰਤ ਦੀ ਸਰਕਾਰ ਵੱਲੋਂ ਜਿੱਦਾਂ ਤਿੱਖਾ ਰਿਐਕਸ਼ਨ ਹੋਇਆ, ਹਾਲਾਂਕਿ ਹੋਰ ਵੀ ਕਈ ਜਗ੍ਹਾ ਇਹ ਚੀਜ਼ਾਂ ਹੋਈਆਂ ਵਾਪਰੀਆਂ, ਅਮਰੀਕਾ 'ਚ ਵਾਪਰੀਆਂ, ਪਰ ਉੱਥੇ ਐਟੀਟਿਊਡ ਹੋਰ ਆ ਤੇ ਕੈਨੇਡਾ ਨਾਲ ਐਟੀਟਿਊਡ ਹੋਰ ਆ। ਐਦਾਂ ਲੱਗਦਾ ਜਿੱਦਾਂ ਅਹ, ਟਰੂਡੋ ਸਾਹਿਬ ਤੇ ਮੋਦੀ ਸਾਹਿਬ ਦੀ ਕੋਈ ਨਿੱਜੀ ਦੁਸ਼ਮਣੀ ਹੋਵੇ ਪਿਛਲੀ, ਕੋਈ ਵੰਡ ਵੰਡਾਈ ਵਾਲੀ, ਇੰਨੀ ਤਿੱਖੀ ਮਤਲਬ ਇਹਨਾਂ ਦੀ ਆਪਸੀ ਇੱਕ ਦੂਜੇ ਨੂੰ ਥੱਲੇ ਲਾਉਣ ਵਾਲੀ ਸਿਆਸਤ ਹੈ। ਤੁਸੀਂ ਇਹਨੂੰ ਕਿਸ ਤਰ੍ਹਾਂ ਵੇਖਦੇ ਹੋ? ਸਾਰੇ ਬਾਹਰ ਬੈਠੇ, ਕਿੱਦਾਂ ਤੁਹਾਨੂੰ ਲੱਗਦਾ ਹੈ ਕਿ ਕੀ ਕੋਈ ਡਿਪਲੋਮੈਟਿਕ ਗਲਤੀ ਆ ਜਾਂ ਕੁਝ ਹੋਇਆ ਹੀ ਨਹੀਂ? ਜੇ ਹੋਇਆ ਤੇ ਉਹ ਐਕਸੈਪਟ ਕਰਨ ਚ ਉਹਨਾਂ ਨੂੰ ਕੀ ਪ੍ਰੋਬਲਮ ਹੈ? ਕਿੱਦਾਂ ਤੁਹਾਨੂੰ ਲੱਗ ਰਿਹਾ ਸਾਰਾ?
ਇਸ ਤਰ੍ਹਾਂ ਇਹਦੇ ਵਿੱਚ ਥੋੜਾ ਜਿਹਾ ਆਪਾਂ ਪਿੱਛੇ ਚੱਲਦੇ ਹਾਂ,
ਹਾਂਜੀ।
ਥੋੜੇ ਕਾਰਨ ਹੈਗੇ ਇਹਦੇ।
ਹਾਂਜੀ।
ਕਾਰਨ ਇਹ ਵੀ ਇੱਥੇ ਜਦੋਂ ਮੋਦੀ ਸਾਹਿਬ ਇੱਥੇ ਆਏ ਸੀ ਨਾ, ਉਹਨਾਂ ਦਾ ਇੱਥੇ ਉਦੋਂ ਪ੍ਰਾਈਮ ਮਿਨਿਸਟਰ ਨਹੀਂ ਸੀ ਹੈਗੇ ਉਹ।
ਹੂੰ ਹੂੰ ਅੱਛਾ ਜੀ।
ਉਦੋਂ ਕੋਈ ਨਾ ਉਹਨਾਂ ਦਾ ਅੱਛਾ ਸਵਾਗਤ ਨਹੀਂ ਸੀ ਇੱਥੇ ਹੋਇਆ ਤੇ ਲੋਕਾਂ ਪਹਿਲਾਂ ਪਹਿਲਾਂ ਦੀ ਗੱਲ ਹੈ।
ਹੂੰ ਮਤਲਬ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਦੀ ਗੱਲ ਹੈ?
ਔਰ ਉਦੋਂ ਲੋਕਾਂ ਪ੍ਰਾਈਮ ਮਿਨਿਸਟਰ ਵੀ ਆ ਚੁੱਕੇ।
ਇੱਕ ਵਾਰ ਤੇ ਉਹ ਐਜ ਏ ਪ੍ਰਾਈਮ ਮਿਨਿਸਟਰ ਵੀ ਆ ਚੁੱਕੇ ਆ ਇੱਥੇ।
ਉਦੋਂ ਵੀ ਪ੍ਰਾਈਮ ਮਿਨਿਸਟਰ ਦੇ ਤੌਰ ਤੇ ਵੀ ਜਦੋਂ ਆਏ ਨੇ, ਉਦੋਂ ਵੀ ਉਹਨਾਂ ਨੇ ਜਿਹੜੀ ਗੇਮ ਖੇਡੀ ਸੀ ਉਹ ਏਡੀ ਵਧੀਆ ਨਹੀਂ ਗੇਮ ਖੇਡੀ ਇੱਥੇ, ਔਰ ਉਹ ਏਡਾ ਵਧੀਆ ਸਵਾਗਤ ਨਹੀਂ ਹੋ ਸਕਦਾ ਉਹਨਾਂ ਦਾ ਹੋਇਆ ਉਦੋਂ, ਕਿਉਂਕਿ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਸੀ ਜਿਹੜਾ ਗੁਜਰਾਤ ਦੇ ਦੰਗੇ ਹੋਏ ਸੀ ਨਾ, ਗੁਜਰਾਤ ਦੇ ਦੰਗਿਆਂ ਦਾ ਇੱਥੇ ਜਿਹੜੇ ਪੰਜਾਬੀ ਕਮਿਊਨਿਟੀ ਹੈ ਜਾਂ ਜਿਹੜੀ ਕਮਿਊਨਿਟੀ ਉਹਨਾਂ ਦੇ ਉੱਤੇ ਅਸਰ ਸੀ ਵੀ ਇਹ ਬੰਦਾ ਜਿਹੜਾ ਆ ਇਹ ਇਹਨੇ ਬੜੇ ਗਲਤ ਕੰਮ ਕੀਤੇ ਆ, ਤੇ ਇਸ ਕਰਕੇ ਉਹਨਾਂ ਦਾ ਉਦੋਂ ਸਵਾਗਤ ਨਹੀਂ ਸੀ ਹੋਇਆ।
ਹੂੰ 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 ਹੂੰ
ਇਹ ਨੰਬਰ ਇੱਕ ਤੇ ਇਹ ਗੱਲ ਹੈ।
ਦੋ ਹਜ਼ਾਰ ਦੋ ਤੋਂ ਮੇਰੇ ਖਿਆਲ ਬਾਰਾਂ ਤੇ ਚੌਦਾਂ ਤੱਕ ਤੇ ਪਾਬੰਦੀ ਵੀ ਰਹੀ, ਅਮਰੀਕਾ ਵਰਗੇ ਮੁਲਕਾਂ ਵੀ ਪਾਬੰਦੀ ਲਾ ਛੱਡੀ ਸੀ ਉਹਨਾਂ ਨੇ।
ਹਾਂ, ਪਾਬੰਦੀ ਵੀ ਰਹੀ ਹੈ, ਲੇਕਿਨ ਉਹ ਜਦੋਂ ਪ੍ਰਾਈਮ ਮਿਨਿਸਟਰ ਬਣ ਗਿਆ ਫਿਰ ਨੈਚੁਰਲੀ ਵੀ ਪ੍ਰਾਈਮ ਜਦੋਂ ਪਾਬੰਦੀ ਡਿਪਲੋਮੈਟਿਕ ਸੰਬੰਧ ਤੋੜਨੇ ਪੈਂਦੇ ਆ, ਰੀਸਟੋਰ ਕਰਨੇ ਪੈਂਦੇ ਆ।
ਹਾਂਜੀ, ਉਹ ਫਿਰ ਡਿਪਲੋਮੈਟਿਕ ਕਮਿਊਨਿਟੀ ਵਾਲੀ ਗੱਲ।
ਉਸ ਤੋਂ ਬਾਅਦ ਜਿਹੜਾ ਹੁਣ ਦਾ ਵਾਲਾ ਸੰਦਰਭ 'ਚ ਜਿਹੜੀ ਗੱਲ ਆਪਾਂ ਕਰਦੇ ਹਾਂ, ਜਿਹੜਾ ਇਹਨਾਂ ਦਾ ਹੋਇਆ, ਜਦੋਂ ਟਰੂਡੋ ਸਾਹਿਬ ਗਏ ਨਾ ਪਹਿਲਾਂ ਇੰਡੀਆ 'ਚ, ਉਦੋਂ ਵੀ ਉਹਨਾਂ ਦੇ ਇਹਨਾਂ ਨੇ ਸਵਾਗਤ ਨਹੀਂ ਕੀਤਾ ਚੰਗੀ ਤਰ੍ਹਾਂ।
ਜੀ। ਹੂੰ ਹੂੰ
ਉਹਦੇ ਕਾਰਨ ਇਹ ਵੀ ਜਿਹੜੇ ਕੈਪਟਨ ਅਮਰਿੰਦਰ ਸਿੰਘ ਇੱਥੇ ਆਏ ਸੀ, ਉਹਨਾਂ ਨੂੰ ਵੀ ਇੱਥੇ ਐਡਾ ਬੱਚਾ ਅੱਛਾ ਸਵਾਗਤ ਨਹੀਂ ਸੀ ਉਹਨਾਂ ਦਾ ਹੋਇਆ। ਉਹਨੂੰ ਅਮਰਿੰਦਰ ਸਿੰਘ ਨੂੰ ਗੁੱਸਾ ਸੀ ਵੀ
ਸ਼ਰਮਾ ਜੀ, ਇੱਕ ਵਾਰੀ ਤਾਂ ਰਾਹ ਚੋਂ ਮੁੜ ਗਏ ਸੀ, ਆਉਣਾ ਸੀਗਾ ਤੇ ਕੋਈ ਇਦਾਂ ਦਾ ਰੌਲਾ ਪੈ ਗਿਆ ਸੀ, ਉਹ ਅਮਰੀਕਾ ਤੋਂ ਹੀ ਵਾਪਸ ਹੋ ਗਏ।
ਵਾਪਸ ਚਲੇ ਗਏ ਕਿ ਉਹਨਾਂ ਆਖਿਆ ਵੀ ਨਹੀਂ, ਮੈਂ ਤੇਰੀ ਸਿਕਿਉਰਿਟੀ ਨਹੀਂ ਕਰ ਰੱਖ ਸਕਦਾ। ਤੇ ਉਹਦਾ ਵੀ ਗੁੱਸਾ ਸੀ। ਉਹ ਇਹਦੇ ਟਰੂਡੋ, ਮਿਸਟਰ ਟਰੂਡੋ ਗਏ ਉੱਥੇ, ਪ੍ਰਾਈਮ ਮਿਨਿਸਟਰ ਦੇ ਇਹਨਾਂ ਦੇ ਇੰਡੀਅਨ ਡੈਲੀਗੇਸ਼ਨ ਨਾਲ, ਜਿਹੜਾ ਟ੍ਰੇਡ ਡੈਲੀਗੇਸ਼ਨ ਨਾਲ ਗਿਆ ਸੀ ਉੱਥੇ, ਉਹਨਾਂ ਦਾ ਉਹਨਾਂ ਨੂੰ ਪ੍ਰੋਪਰਲੀ ਸਵਾਗਤ ਨਹੀਂ ਕੀਤਾ। ਔਰ ਈਵਨ ਕਿ ਇੱਕ ਚੀਫ ਮਿਨਿਸਟਰ ਜਿਹੜਾ ਆ, ਪ੍ਰਾਈਮ ਮਿਨਿਸਟਰ ਤੋਂ ਬਹੁਤ ਥੱਲੇ ਹੁੰਦਾ, ਔਰ ਉਹਨਾਂ ਦਾ ਉਹਨਾਂ ਨੇ ਪ੍ਰੋਪਰਲੀ ਪ੍ਰੋਟੋਕੋਲ ਦੇ ਮੁਤਾਬਕ ਦਰਬਾਰ ਸਾਹਿਬ
ਦਰਬਾਰ ਸਾਹਿਬ ਗਏ ਸੀ, ਉਦੋਂ ਮਿਲਣ ਤੱਕ ਨਹੀਂ ਗਏ ਜੀ।
ਮਿਲਣ ਤੱਕ ਨਹੀਂ ਗਏ ਤੇ ਉਹਨਾਂ ਨੇ ਇਹਨੂੰ ਅੰਡਰ ਐਸਟੀਮੇਟ ਕੀਤਾ। ਜਦ ਕਿ ਭੁੱਲ ਜਾਂਦੇ ਨੇ ਸਾਡੇ ਲੀਡਰ ਜਿਹੜੇ ਨੇ ਕਿ ਜਿਹੜੀ ਮੇਜਰ ਪੋਰਸ਼ਨ ਆਫ ਪੰਜਾਬੀਆਂ ਦਾ ਇੰਪਲਾਇਮੈਂਟ ਦੇ ਹੱਕ 'ਚ ਜਾਂ ਰੁਜ਼ਗਾਰ ਦੇਣ ਦੇ ਹੱਕ 'ਚ, ਜਾਂ ਇਹਦਾ ਇਤਿਹਾਸ ਵੀ ਕੈਨੇਡਾ ਦਾ ਲੈ ਲਓ, ਜੋ ਕਾਮਾਗਾਟਾ ਮਾਰੂ ਆਇਆ ਇੱਥੇ, ਮੂਵਮੈਂਟ ਆਈ, ਆਜ਼ਾਦੀ ਦੀ ਮੂਵਮੈਂਟ ਚੱਲੀ, ਉਦੋਂ ਵੀ ਇਹਨਾਂ ਲੋਕਾਂ ਨੇ ਉਹਦੀ ਸਪੋਰਟ ਕੀਤੀ। ਤੇ ਜੋ ਕਾਮਾਗਾਟਾ ਮਾਰੂ ਦਾ ਜਦੋਂ ਉਹਨਾਂ ਨੇ ਵਾਪਸ ਕੀਤਾ ਤੇ ਬੰਦੇ ਥੋੜ੍ਹੇ ਜਿਹੇ ਮਰ ਗਏ ਤੇ ਇਹਨਾਂ ਨੇ ਮਾਫੀ ਵੀ ਮੰਗੀ ਕੈਨੇਡਾ ਦੀ ਗਵਰਨਮੈਂਟ, ਬੜੀ ਵੱਡੀ ਗੱਲ ਸੀ ਇਹ।
ਪੂਰੀ ਪੂਰੀ ਗਦਰ ਮੂਵਮੈਂਟ ਦਾ ਇੱਥੇ ਮੁੱਢ ਵੱਜਿਆ ਜੀ।
ਮੁੱਢ ਵੱਜਿਆ ਇੱਥੇ। ਤੇ ਇਹਨਾਂ ਚੀਜ਼ਾਂ ਨੂੰ ਉਹ ਇਤਿਹਾਸ ਸਾਡੇ ਲੋਕੀ ਜਿਹੜੇ ਭੁੱਲ, ਕਿਉਂਕਿ ਇਹ ਲੋਕ ਜਿਹੜੇ ਨੇ ਫਿਊਡਲ ਕਲਾਸ ਦੇ ਬੰਦੇ ਨੇ, ਰਾਜੇ ਰਜਵਾੜੇ ਜਿਹੜੇ ਨੇ, ਇਹਨਾਂ ਨੂੰ ਫਰੀਡਮ ਮੂਵਮੈਂਟ ਦੇ ਨਾਲ ਤਾਂ ਕੋਈ ਸੰਬੰਧ ਨਹੀਂ ਹੈਗਾ ਸੀ। ਲੇਕਿਨ ਉਹਨਾਂ ਚੀਜ਼ਾਂ ਦਾ ਔਰ ਇਹ ਵੀ ਭੁੱਲ ਗਏ ਵੀ ਜਿਹੜੇ Punjab ਦੇ ਲੋਕਾਂ ਨੂੰ ਔਰ ਗੁਜਰਾਤ ਦੇ ਲੋਕਾਂ, ਹਾਂ ਖਾਸ ਕਰਕੇ ਗੁਜਰਾਤੀ ਤੇ ਪੰਜਾਬੀ ਇੱਥੇ ਬਹੁਤ ਰਹਿੰਦਾ, ਤੇ ਔਰ ਬੇਰੁਜ਼ਗਾਰੀ ਦਿੱ- ਰੋਜ਼ਗਾਰ ਦਿੱਤਾ ਇਹਨਾਂ ਲੋਕਾਂ ਨੇ ਔਰ ਉਹਨਾਂ ਦੀ ਆਰਥਿਕਤਾ ਨੂੰ ਬੜਾ ਬੰਨ ਮਾਰਿਆ ਇਹਨਾਂ ਨੇ ਵੀ ਲੋਕਾਂ ਵਿੱਚ ਲੋਕੀ ਆਪਣੇ ਚੰਗੀ ਤਰ੍ਹਾਂ ਵਿਚਰਨ, ਚੰਗੀ ਤਰ੍ਹਾਂ ਦੀ ਵਿਕਾਸ ਹੋਇਆ ਉਹਨਾਂ ਲੋਕਾਂ ਦਾ। ਲੇਕਿਨ ਇਹ ਪਤਾ ਨਹੀਂ ਇਹਦੇ ਪਿੱਛੇ ਕੀ ਗੇਮ ਹੈ ਇਹਨਾਂ ਦੀ ਵੀ ਜਿਹੜੀ ਇਹ, ਕਿਉਂਕਿ ਜਿਹੜਾ ਕੈਨੇਡਾ ਆ ਇਹ ਡਿਫੈਂਸ ਦੇ ਵਾਈਜ਼ ਕਮਜ਼ੋਰ ਹੈ, ਡਿਫੈਂਸ ਦੇ ਉੱਤੇ ਖਰਚਾ ਨਹੀਂ ਇਹਦਾ ਹੈਗਾ, ਕਿਉਂਕਿ ਅਮਰੀਕਾ ਹੀ ਬਾਰਡਰ ਹੈਗਾ ਤੇ ਅਮਰੀਕਾ ਨੇ ਇਹਦੀ ਸਿਕਿਉਰਿਟੀ
ਨਹੀਂ, ਸਾਡਾ ਕੋਈ ਬਾਰਡਰ ਡਿਸਪਿਊਟ ਤਾਂ ਹੈਗਾ ਹੀ ਨਹੀਂ ਜੀ, ਤੇ ਨਾ ਹੀ ਕੋਈ ਸਿੱਧੀ ਝਗੜਾ ਸਾਡਾ ਇਹ ਨਾਲ ਤਾਂ
ਕਈਆਂ ਨੇ ਐਵੇਂ ਮਤਲਬ ਕਰ ਵੀ ਡਿਫੈਂਸ ਰੱਖ ਲਓ, ਥੋੜੀ ਜਿਹੀ ਲਿਮਟਿਡ ਜਿਹੀ ਇਹਨਾਂ ਦੀ ਡਿਫੈਂਸ ਫੋਰਸਸ ਹੈ, ਕਿਉਂਕਿ ਅਮਰੀਕਾ ਦੀ ਜ਼ਿੰਮੇਵਾਰੀ ਸਾਰੀ, ਔਰ ਦੂਸਰਾ ਕੰਟਰੀ ਆ ਵੀ ਨਹੀਂ ਸਕਦਾ ਇੱਥੇ।
ਇਹ ਤਾਂ ਮੇਰੇ ਖਿਆਲ ਜਿਹੜੀਆਂ ਯੂ ਐਨ ਓ ਤੇ ਨਾਟੋ ਦੀਆਂ ਜਿਹੜੀਆਂ ਇਹਨਾਂ ਤੇ ਕੰਪਲਸ਼ਨ ਨੇ, ਉਹਨਾਂ ਨੂੰ ਪੂਰੀਆਂ ਕਰਨ ਲਈ ਕਰਦੇ
ਪੂਰੀਆਂ ਕਰਨੀਆਂ ਕਰਨਾ ਪੈਂਦੀਆਂ ਨੇ। ਇਸ ਕਰਕੇ ਥੋੜਾ ਜਿਹਾ ਇਹਨਾਂ ਦਾ ਹੈਗਾ, ਇਸ ਕਰਕੇ ਇਹਨਾਂ ਦੇ ਮਿਸਕਨਸੈਪਸ਼ਨ ਜਿਹੜੀ ਹੈਗੀ ਆ ਇੰਡੀਅਨ ਗਵਰਨਮੈਂਟ ਦੇ ਜਾਂ ਇੰਡੀਅਨ ਲੋਕਾਂ ਦੇ, ਉਹ ਬਣੀ ਹੈ ਵੀ ਇਹ ਕੋਈ ਏਡੀ ਇਹਦੀ ਮਹੱਤਤਾ ਨਹੀਂ ਹੈਗੀ। ਲੇਕਿਨ ਉਹ ਭੁੱਲ ਜਾਂਦੇ ਆ ਵੀ ਜਿਹੜਾ ਕੈਨੇਡਾ ਆ, ਜਿਹੜਾ ਇਹਦਾ ਜਿਹੜਾ ਜੀਓਗ੍ਰਾਫੀਕਲ ਏਰੀਆ, ਉਹ ਉਹ ਦੂਜੇ ਦੂਜੇ ਨੰਬਰ ਤੇ ਹੈ ਵਰਲਡ ਦੇ ਵਿੱਚ, ਔਰ ਧਰਤੀ ਦੇ ਲਿਹਾਜ਼ ਨਾਲ ਵੀ, ਨੈਚੁਰਲ ਰਿਸੋਰਸ ਦੇ ਲਿਹਾਜ਼ ਨਾਲ ਵੀ, ਉਹ ਪਾਣੀ ਜਿਹੜਾ ਆ ਵੀਹ ਪਰਸੈਂਟ ਜਿਹੜਾ ਕੈਨੇਡਾ ਦਾ ਦੇ ਵਿੱਚ ਹੈ ਵਰਲਡ ਦਾ ਵੀਹ, ਔਰ ਪਿਓਰ ਪਾਣੀ ਹੈ, ਔਰ ਐਨਵਾਇਰਮੈਂਟ ਦੇ ਲਿਹਾਜ਼ ਨਾਲ ਵੀ ਕੈਨੇਡਾ ਬਹੁਤ ਅੱਗੇ ਹੈ, ਰਹਿਣ ਦੇ ਕਾਬਿਲ ਮੁਲਕ ਹੈ।
ਰਹਿਣ ਦੇ ਕਾਬਿਲ ਮੁਲਕ,
ਸਮਝ ਲੱਗਦੀ ਵੀ ਇਹ ਕਿਉਂ ਹੋ ਰਿਹਾ, ਇਹਦੇ ਵਿੱਚ ਕਾਰਨ ਕੋਈ ਹੋ ਸਕਦੇ ਹੈਗੇ ਨੇ ਥੋੜੇ ਜਿਹੇ, ਜਿਹੜੇ ਕੁਝ ਐਕਸਟ੍ਰੀਮ ਜਿਹੜਾ ਐਲੀਮੈਂਟਸ ਆ ਉਹ, ਕਿਉਂਕਿ ਕੈਨੇਡਾ ਵਿੱਚ ਜਿਹੜੀ ਆ ਜਿਹੜੀ ਆਜ਼ਾਦੀ ਹੈ ਜਾਂ ਜਿਹੜੀ ਫੰਡਾਮੈਂਟਲ ਰਾਈਟਸ ਨੇ ਜਾਂ ਲਿਬਰਲਿਜ਼ਮ ਹੈ, ਉਹ ਬਹੁਤ ਐਕਸਟ੍ਰੀਮ ਤੇ ਹੈ ਇੱਥੇ ਉਹਦਾ ਕਨਸੈਪਟ ਆ ਇੰਡੀਆ ਦੀ ਆਜ਼ਾਦੀ ਦਾ ਤੇ ਇੱਥੋਂ ਦੀ ਆਜ਼ਾਦੀ ਦਾ, ਉਹ ਆਮ ਲੋਕਾਂ ਦੀ ਸਮਝ ਤੋਂ ਬਾਹਰ ਹੈ, ਕਿਉਂਕਿ ਇਹ ਲਾਅ ਨੂੰ ਫੋਲੋ ਕਰਦੇ ਆ, ਉੱਥੇ ਲਾਅ ਨੂੰ ਫੋਲੋ ਨਹੀਂ ਕੀਤਾ ਜਾਂਦਾ।
ਜੀ।
ਇੱਥੋਂ ਦੀ ਜਿਹੜੀ ਪੁਲਿਸ ਹੈ ਜਾਂ ਇਨਫਰਾਸਟ੍ਰਕਚਰ ਜਿਹੜਾ ਬਣਿਆ ਜਾਂ ਸਾਰਾ ਬਣਿਆ ਸਾਰਾ ਹਿਸਾਬ ਕਿਤਾਬ, ਉਹ ਬੜਾ ਫ੍ਰੀ ਤੇ ਬੜਾ ਲਿਬਰਲ ਜਿਹਾ ਹੈ ਔਰ ਵਿਸ਼ਵਾਸ ਤੇ ਜ਼ਿਆਦਾ ਭਰੋਸਾ ਕਰਦੇ ਆ, ਟਰਸਟ ਟਰਸਟਵਰਦੀ ਲੋਕ ਨੇ ਵੀ ਜੇ ਬੰਦਾ ਹੁਣ ਦੇਖੋ ਤੇ ਆਪ ਘਰਾਂ ਦੇ ਵਿੱਚ ਕੋਈ ਜ਼ਿਆਦਾ ਲੌਕ ਨਹੀਂ ਹੈਗਾ, ਸਿਸਟਮ ਨਹੀਂ ਹੈਗਾ, ਕੋਈ ਜਿਹੜਾ ਚੀਜ਼ ਚੁੱਕ ਟੱਚ ਨਹੀਂ ਕਰਦਾ, ਨੀਟ ਐਂਡ ਕਲੀਨ ਹੈ, ਆਪਣੇ ਆਪਣੀ ਡਿਊਟੀ ਸਮਝਦੇ ਨੇ, ਟ੍ਰੈਫਿਕ ਦਾ ਰੂਲ ਫਾਲੋ ਕਰਦੇ ਨੇ।
ਹੂੰ
ਇਹ ਸਾਡੇ ਲੋਕਾਂ ਨੇ ਆਣ ਕੇ ਇੱਥੇ ਆਣ ਕੇ ਸੋ ਡਿਸਟਰਬੈਂਸ ਕ੍ਰੀਏਟ ਕੀਤੀ ਹੈ ਜਿਹੜੇ, ਕਿਉਂਕਿ ਉਹਨਾਂ ਦਾ ਇਨਫਰਾਸਟ੍ਰਕਚਰ ਡਿਫਰੈਂਟ ਟਾਈਪ ਦਾ ਬਣਿਆ ਸੀ, ਇਹ ਕਾਰਨ ਹੈ। ਔਰ ਦੂਜਾ ਜਿਹੜਾ ਤੁਸੀਂ ਸਵਾਲ ਕੀਤਾ ਸੀ ਵੀ ਇਹ ਹੁਣ ਵਰਤਮਾਨ ਦੇ ਸਮੇਂ ਕਿਉਂ ਇਹੋ ਜਿਹੀ ਚੀਜ਼ਾਂ ਹੋ ਰਹੀਆਂ ਨੇ, ਇਹਦੇ ਵਿੱਚ ਇਹ ਹੈ ਵੀ ਕੈਨੇਡਾ ਬੜਾ ਸੈਕੂਲਰ ਕੰਟਰੀ ਹੈ।
ਹੂੰ
ਦੇਖੋ, ਇੱਕ ਸੌ ਵੀਹ ਕੰਟਰੀਆਂ ਦੇ ਲੋਕ ਇੱਥੇ ਰਹਿੰਦੇ ਆ ਔਰ ਭਾਸ਼ਾ ਦਾ ਕੋਈ ਰੌਲਾ ਨਹੀਂ, ਕਿ ਰੇਸਿਜ਼ਮ ਦਾ ਕੋਈ ਰੌਲਾ ਨਹੀਂ। ਈਵਨ ਕਿ ਪੰਜਾਬੀ ਜਿਹੜੇ ਅਠਾਰਾਂ ਵੀਹ ਮੈਂ ਐਮ ਪੀ ਜਿਹੜੇ ਨੇ ਸਾਡੇ ਪੰਜਾਬੀ ਇੱਥੇ ਹੈਗੇ ਆ, ਐਮ ਪੀ ਨੇ, ਮੰਤਰੀ ਵੀ ਦੋ ਤਿੰਨ ਹੈਗੇ ਨੇ ਸਾਡੇ, ਇਹ ਵਿੱਚ ਵੀ ਮੁਸਲਮਾਨ ਵੀ ਹੈ, ਇੱਕ ਹਿੰਦੂ ਵੀ ਆ, ਦੋ ਸਿੱਖ ਵੀ ਹੈਗੇ ਆ। ਤੇ ਇਸੇ ਤਰ੍ਹਾਂ ਜਿਹੜੇ ਇਹ ਹੈਗੇ ਫੈਡਰਲ ਗਵਰਨਮੈਂਟ, ਸਟੇਟ ਗਵਰਨਮੈਂਟ ਜਿਹਨੂੰ ਕਹਿੰਦੇ ਆਪਾਂ, ਇੱਥੇ ਵੀ ਪੰਜਾਬੀ ਕਾਫੀ ਹੈ। ਉੱਥੇ ਜਿਹੜਾ ਹਿੰਦੁਸਤਾਨ ਦੇ ਵਿੱਚ ਜਿਹੜਾ ਚੱਕਰ ਚੱਲ ਰਿਹਾ, ਉਹ ਚੱਲ ਰਿਹਾ ਇਸ ਵੇਲੇ ਧਰਮ ਦੇ ਆਧਾਰ ਤੇ, ਕਿਉਂਕਿ ਅਸੀਂ ਸਬਕ ਨਹੀਂ ਸਿੱਖਿਆ ਕਿ ਜਿਹੜਾ ਅਸੀਂ ਸੱਤਰ ਸਾਲ ਤੋਂ ਪਝੱਤਰ ਛਿਹੱਤਰ ਸਾਲ ਤੋਂ ਆਜ਼ਾਦ ਹੋਏ ਆ, ਕਿ ਸਾਡਾ ਦੇਸ਼ ਨੇ ਕੀ ਕੀ ਫੇਸ ਕੀਤਾ, ਉਹ ਚੀਜ਼ਾਂ ਦਾ ਸਬਕ ਨਹੀਂ ਸਿੱਖਿਆ ਅਸੀਂ ਔਰ ਅਸੀਂ ਕੁਛ ਰੀਸ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਹੂੰ
ਇਹਨਾਂ ਸਿੱਖਿਆ ਨਹੀਂ
ਗੁਆਂਢੀਆਂ ਤੋਂ ਵੀ ਸਬਕ ਨਹੀਂ ਸਿੱਖਿਆ, ਜਿੱਥੇ ਇਸਲਾਮ ਦੇ ਨਾਂ ਤੇ ਦੋ ਕੌਮਾਂ ਦੇ ਸਿਧਾਂਤ ਤੇ ਬਣੇ ਮੁਲਕ ਨੂੰ ਅਸੀਂ ਬਰਬਾਦ ਹੁੰਦਾ ਵੇਖ ਰਹੇ ਹਾਂ ਤੇ ਇੱਕ ਫੇਲ ਸਟੇਟ ਵੇਖ ਰਹੇ ਹਾਂ,
ਹੂੰ ਨਾ
ਹਾਂ,
ਤੇ ਉਹ ਫਾਰਮੂਲਾ ਅਸੀਂ ਆਪਣੇ ਮੁਲਕ 'ਚ ਲੈ ਕੇ ਆ ਗਏ ਹਾਂ।
ਉਹ ਉਹ ਉਹੀ ਉਹ ਮੈਂ ਉੱਥੇ ਉਹ ਤੁਹਾਡੇ ਨੈਕਸਟ ਨੈਕਸਟ ਸਵਾਲ ਤੇ ਆਵਾਂਗੇ।
ਧਾਰਮਿਕ ਕੱਟੜਤਾ ਜਿਹੜੀ ਹੈਗੀ ਆ, ਉਹ ਨੁਕਸਾਨਦੇਹ ਆ। ਹਾਂ, ਧਾਰਮਿਕ ਕੱਟੜਤਾ ਕਿਸ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈਗੀ ਆ।
ਹਾਂ, ਵੇਖੋ, ਇੱਕ ਤਰ੍ਹਾਂ ਹੁਣ ਮੈਂ ਜਿਹੜੀ ਤੁਸੀਂ ਗੱਲ ਕਰਦੇ ਆ ਹੁਣ ਇਹ ਖਾਲਿਸਤਾਨ ਦੀ ਗੱਲ ਕਰਦੇ ਆਪਾਂ, ਉੱਥੇ ਆਉਣਾ, ਮੁੜ ਘੁੜ ਕੇ ਉੱਥੇ ਹੀ ਆਉਣਾ
ਹੂੰ ਹੂੰ ਹੂੰ
ਹਾਂ,
ਹੂੰ
ਵੀ ਖਾਲਿਸਤਾਨ ਜੀ। ਖਾਲਿਸਤਾਨ ਕੋਈ ਏਡੀ ਖਾਸ ਖਾਸ ਗੱਲ ਨਹੀਂ ਹੈਗੀ, ਨਾ ਹੈਗੀ ਸੀ ਤੇ ਨਾ ਹੈਗੀ ਹੈ, ਕਿਉਂਕਿ ਇਹ ਕ੍ਰੀਏਸ਼ਨ ਹੈ, ਇੱਕ ਵਰਲਡ ਦੀ ਕ੍ਰੀਏਸ਼ਨ ਕਰਤੀ ਇਹਨਾਂ ਨੇ, ਸਰਕਾਰਾਂ ਨੇ, ਤੇ ਕੁਝ ਜਿਹੜੇ ਫਿਊਡਲ ਟਾਈਪ ਦੇ ਲੋਕ ਸਨ, ਏਜੰਟ ਟਾਈਪ ਦੇ ਲੋਕ, ਸਰਕਾਰਾਂ ਦੇ ਪਿੱਠੂ ਸਨ, ਉਹਨਾਂ ਨੇ ਕ੍ਰੀਏਸ਼ਨ ਕੀਤੀ।
ਬਿਲਕੁਲ। ਹੂੰ
ਇਹਦੇ ਤੇ ਪਿੱਛੇ ਚੱਲ ਜਾਓ ਤੁਸੀਂ ਪਾਕਿਸਤਾਨ ਬਣਨ ਤੋਂ ਪਹਿਲਾਂ, ਮੈਂ ਦੋ ਤਿੰਨ ਸਵਾਲ ਉੱਠ ਕੇ ਆਉਣਗੇ। ਜਦੋਂ ਪਾਕਿਸਤਾਨ ਤੋਂ ਪਹਿਲਾਂ ਬਣਿਆ ਜਦੋਂ ਮੁਲਕ, ਇਹ ਰਣਜੀਤ, ਆਪਣੇ ਪੰਜਾਬੀ ਲੋਕ ਇੱਕ ਖਾਸ ਗੱਲ ਕਰਦੇ ਰਣਜੀਤ ਮਹਾਰਾਜਾ ਰਣਜੀਤ ਸਿੰਘ ਦੀ ਗੱਲ, ਲੇਕਿਨ ਅਸੀਂ ਭੁੱਲ ਜਾਂਦੇ ਵੀ ਉਦੋਂ ਜਿਹੜਾ ਪੋਲੀਟੀਕਲ ਸਟਰਕਚਰ ਸੀ, ਪੋਲੀਟੀਕਲ ਸਾਰਾ ਹੈਗਾ ਸੀ, ਉਹ ਡਿਫਰੈਂਟ ਟਾਈਪ ਦਾ ਸੀ।
ਹੂੰ ਹੂੰ
ਉਦੋਂ ਰਜਵਾੜਾ ਸ਼ਾਹੀ ਸੀ, ਉਦੋਂ ਤਲਵਾਰ ਦਾ ਯੁੱਗ ਸੀ।
ਜੀ। ਜੀ। ਹੂੰ ਹੂੰ
ਅਸੀਂ ਪੰਜਾਬੀ ਕਦੇ ਵੀ ਇਕੱਠੇ ਨਹੀਂ ਰਹੇ। ਪੰਜਾਬੀਆਂ ਨੇ ਬੜੀਆਂ ਕੁਰਬਾਨੀਆਂ ਕੀਤੀਆਂ, ਸ਼ਹੀਦੀਆਂ ਵੀ ਬੜੀਆਂ ਪਾਈਆਂ। ਤੁਸੀਂ ਦੋ ਹਜ਼ਾਰ ਤੇਰਾਂ ਤੇਰਾਂ ਸੌ ਦੀ ਸ਼ਹੀਦੀ ਤੋਂ ਲਗਭਗ ਚਲੋ ਚਲੋ ਚੌਦਾਂ ਸੌ ਦੀ ਸਦੀ ਸਦੀ ਚਲ ਜਾਓ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ, ਵੀ ਕਿੰਨੇ ਲੋਕ ਆਏ, ਧਾੜਵੀ ਆਏ, ਕਿੰਨੇ ਲੱਖਾਂ ਦੇ ਬੰਦੇ ਕਤਲ ਹੋਏ ਸਾਡੇ ਪੰਜਾਬੀ ਲੋਕ।
ਹੂੰ
ਹੂੰ
ਔਰ ਉਸ ਤੋਂ ਬਾਅਦ ਸਮਾਂ ਬੀਤਦਾ ਗਿਆ, ਸਮਾਂ ਬੀਤਦਾ, ਲੁੱਟ ਮਾਰ ਕਰਕੇ ਚਲੇ ਜਾਂਦੇ ਰਹੇ। ਉਹ ਤੋਂ ਬਾਅਦ ਕੁਝ ਸਮਾਂ ਜਦੋਂ ਅਠਾਰ੍ਹਵੀਂ ਸਦੀ 'ਚ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ, ਛੋਟੀ ਜਿਹੀ ਉਮਰ 'ਚ ਉਹਨੇ ਮਿਸਲਾਂ 'ਚ ਵੰਡਿਆ ਸੀ Punjab ਛੋਟੀ ਜਿਹੀ।
ਹੂੰ ਹੂੰ
ਈਵਨ ਕਿ ਤੁਸੀਂ ਅੰਮ੍ਰਿਤਸਰ ਦੇ ਇਤਿਹਾਸ ਨੂੰ ਜਾਣਦੇ ਹੋ ਤੇ ਅੰਮ੍ਰਿਤਸਰ ਸ਼ਹਿਰ ਵ- ਵੰਡਿਆ ਸੀ ਕਟੜਿਆਂ ਦੇ ਵਿੱਚ, ਕਟੜਾ ਕਰਮ ਸਿੰਘ, ਕਟੜਾ
ਜੀ।
ਕਟੜੇ ਵੱਖਰਾ ਕਟੜੇ।
ਸਫੇਦ, ਕਟੜਾ ਆਹਲੂਵਾਲੀਆ।
ਹੂੰ
ਹੂੰ ਹੂੰ
ਇਹ ਸਾਰੇ ਟੈਕਸ ਗ੍ਰਾਹ ਗੁੰਡੇ ਸਨ ਸਾਰੇ, ਇਹ ਟੈਕਸ ਕਰਾਉਂਦੇ ਸੀ ਕਿਉਂਕਿ ਸੈਂਟਰ ਕਮਜ਼ੋਰ ਹੋ ਗਿਆ ਸੀ ਉਦੋਂ, ਸਟੇਟ ਕਮਜ਼ੋਰ ਹੋ ਗਈ ਸੀ।
ਹੂੰ ਹੂੰ
ਔਰ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਜਿਹੜੀਆਂ ਮਿਸਲਾਂ ਨੂੰ, ਇਹ ਲ- ਮਿਸਲਾਂ 'ਚ ਲੜਦੇ ਰਹਿੰਦੇ ਆ ਵਿੱਚ, ਤਾਂ ਤੁਹਾਨੂੰ ਸਾਰਿਆਂ ਨੂੰ ਇਤਿਹਾਸ ਦਾ ਪਤਾ।
ਹੂੰ
ਮਹਾਰਾਜਾ ਰਣਜੀਤ ਸਿੰਘ ਸਿਆਣਾ ਸੀ, ਭਾਵੇਂ ਅਨਪੜ੍ਹ ਸੀ, ਲੇਕਿਨ ਬਹੁਤ ਸਮਝਦਾਰ ਸੂਝਵਾਨ ਸੀ।
ਇਕੱਠੀਆਂ ਕੀਤੀਆਂ।
ਉਹਨੇ ਤਲਵਾਰ ਦੇ ਜ਼ੋਰ ਨਾਲ ਤੇ ਆਪਣੀ ਹਿੱਕ ਦੇ ਜ਼ੋਰ ਨਾਲ ਉਹ ਸਾਰੀਆਂ ਮਿਸਲਾਂ ਨੂੰ ਇਕੱਠਿਆਂ ਕਰਕੇ ਤੇ ਲਾਹੌਰ ਲਾਹੌਰ ਦੇ ਉੱਤੇ ਆਪਣਾ ਝੰਡਾ ਲਹਿਰਾਇਆ, ਖਾਲਸਾ ਝੰਡਾ ਲਹਿਰਾਇਆ।
ਹੂੰ ਹੂੰ ਹੂੰ
ਬਿਲਕੁਲ।
ਔਰ ਜਿਹੜਾ ਪਰਲੇ ਪਾਸਿਓਂ ਜਿਹੜਾ ਆਉਂਦਾ ਸੀ ਅਫਗਾਨਿਸਤਾਨ ਵੱਲੋਂ, ਉਹਨਾਂ ਨੂੰ ਬੰਨ ਮਾਰਿਆ ਹਰੀ ਸਿੰਘ, ਹਰੀ
ਉਹਨਾਂ ਨੂੰ ਬੰਨ ਮਾਰਿਆ।
ਬਨ ਮਾਰਾ ਅਟਕ ਤੇ ਅਟਕਾ ਦਿੱਤਾ।
ਸਿੰਘ ਨਲੂਏ ਤੇ, ਹਾਂ ਹਾਂ ਅਟਕਾ ਤਾ ਹਰੀ ਸਿੰਘ ਨਲੂਆ ਤੇ ਅਕਾਲੀ ਫੂਲਾ ਸਿੰਘ, ਉਹਨਾਂ ਨੇ ਅਟਕਾ ਤਾ।
ਨਲਵਾ ਤਾਂ ਹਰੀ ਸਿੰਘ ਨਲਵਾ।
ਹੁਣ ਉੱਥੇ ਆਉਂਦੀ ਗੱਲ ਵੀ ਹੁ- ਇਹ ਇਹਨਾਂ ਦੇ ਸਾਡੇ ਪੰਜਾਬੀਆਂ 'ਚ ਅੱਜ ਦੀ ਡੇਟ 'ਚ ਕਨਸੈਪਟ ਆ ਵੀ ਸਾਡਾ ਸਿੱਖ ਰਾਜ ਸੀ।
ਹੂੰ
ਹੂੰ
ਹੂੰ ਹੂੰ ਖਾਲਸਾ ਰਾਜ ਸੀ ਉਹ, ਖਾਲਸਾ ਰਾਜ ਉਹਨਾਂ ਨੇ ਕਿਹਾ, ਸਿੱਖ ਰਾਜ ਤੇ ਕਿਹਾ ਹੀ ਨਹੀਂ।
ਉਹ ਸਿੱਖ ਰਾਜ ਨਹੀਂ ਸੀ ਹੈਗਾ, ਖਾਲਸਾ ਰਾਜ ਸੀ। ਔਰ ਉਹਦੇ ਵਿੱਚ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਸੱਤ ਪਰਸੈਂਟ ਸਾਰੇ ਸਿੱਖ ਸਨ,
ਹਾਂ ਹਾਂ
ਹੂੰ
ਬਾਕੀ ਮੈਜੋਰਟੀ ਮੁਸਲਮਾਨ ਸੀ ਔਰ ਹਿੰਦੂ ਸੀ।
ਹਿੰਦੂ ਸੀ। ਹਾਂ
ਵੈ ਬਿਲਕੁਲ ਸੈਕੂਲਰ ਰਾਜ ਸੀਗਾ ਜੀ।
ਔਰ ਜਿਹੜੇ ਸੈਕੂਲਰ ਰਾਜ ਸੀ, ਉਹ ਵੱਖਰੀ, ਉਹ ਵੱਖਰੀ, ਹਾਂ ਉਹ ਵੱਖਰੀ ਗੱਲ ਆ।
ਇਵਨ ਇਵਨ ਉਹ ਖਾਲਸਾ ਰਾਜ ਵੀ ਕਹਾਂਗੇ ਤੇ ਉਹ ਕਹਿਣ ਨੂੰ ਜੋ ਮਰਜ਼ੀ ਕਹਿ ਲਈਏ, ਉਹ ਬਿਲਕੁਲ ਜਿਹੜਾ ਖਾਲਸਾ ਰਾਜ ਦਾ ਕਨਸੈਪਟ ਬਾਬਾ ਬੰਦਾ ਬਹਾਦਰ ਵਾਲਾ ਜਾਂ ਗੁਰੂ ਗੋਬਿੰਦ ਸਿੰਘ ਵਾਲਾ ਸੀ ਨਾ, ਉਹਦੇ ਨੇੜੇ ਤੇੜੇ ਵੀ ਨਹੀਂ ਸੀ ਸਰ
ਹਾਂ
ਨਹੀਂ ਨਹੀਂ ਹੈਗਾ,
ਉਹ।
ਹਾਂ
ਨਹੀਂ ਹੈਗਾ।
ਆਪਾਂ ਜੋ ਮਰਜ਼ੀ ਕਹੀ ਜਾਂਦੇ ਆ, ਉਹ ਮੁਗਲ ਪੈਟਰਨ ਦਾ ਰਾਜ ਸੀਗਾ।
ਹਾਂ ਹਾਂ
ਫਰਕ ਜਿੰਨਾ ਇੰਨਾ ਸੀ, ਉਹ ਮੁਗਲ ਬਾਦਸ਼ਾਹ ਦੀ ਜਗ੍ਹਾ ਇੱਕ ਸਿੱਖ ਅੰਪਾਇਰ ਜਾ ਕੇ ਬਹਿ ਗਿਆ ਸੀ।
ਸਿੱਖ ਆ ਗਿਆ ਕਿਉਂਕਿ ਉਹ ਕਮਜ਼ੋਰ ਹੋ ਚੁੱਕੇ ਸੀ ਉਸ ਕਰੇ ਉਹ, ਔਰ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਜ਼ੋਰ ਨਾਲ ਉਹਨੂੰ ਰਾਜ ਨੂੰ ਕਾਇਮ ਕਰ ਲਿਆ।
ਹਾਂ ਹਾਂਜੀ। ਤੇ ਅੱਜ ਵੈਸੇ ਬਾਈ ਚਾਂਸ ਜਦੋਂ ਆਪਾਂ ਗੱਲ ਕਰ ਰਹੇ ਹਾਂ ਤੇ ਮਹਾਰਾਜਾ ਰਣਜੀਤ ਸਿੰਘ ਦੀ ਅੱਜ ਦਿਨ ਵੀ ਹੈ ਜੀ, ਉਹਨਾਂ ਦਾ ਜਨਮ ਦਿਨ ਵੀ ਆ।
ਅੱਛਾ ਅੱਛਾ, ਠੀਕ ਹੈ ਜੀ, ਹਾਂ।
ਹੂੰ
ਤੇ ਉਹ ਸ਼ਾਇਦ ਚਲੋ ਬਹਾਦਰ ਯੋਧਾ ਸੀਗਾ, ਅਹ ਇੱਕ ਸਟੇਟ ਇਕੱਠੀ ਕੀਤੀ, ਇੱਕ ਅਹ ਉਹਨਾਂ ਨੇ ਇੱਕ ਅਹ ਇੱਕ ਛੋਟੀ ਜਿਹੀ ਕਮਿਊਨਿਟੀ ਨੂੰ ਇਹ ਅਹਿਸਾਸ ਦਵਾਇਆ ਘੱਟੋ ਘੱਟ ਕਿ ਤੁਸੀਂ ਰਾਜ ਕਰ ਸਕਦੇ ਹੋ।
ਸਾਹਸ ਦਵਾਇਆ ਵੀ ਤੁਸੀਂ ਰਾਜ ਕਰ ਸਕਦੇ ਹੋ, ਰਾਜ ਕਰ ਸਕਦੇ।
ਇਸ ਕਰਕੇ ਉਹਨਾਂ ਨੂੰ ਸਲੂਟ ਵੀ ਹੈ ਜੀ ਅੱਜ ਦੇ ਦਿਨ,
ਹੂੰ
ਸਲੂਟ, ਸਲੂਟ।
ਭਾਵੇਂ ਉਹਨਾਂ ਦੀ ਅਸੀਂ ਨੁਕਤਾਚੀਨੀ ਵੀ ਕਰੀਏ, ਪਰ ਸਲੂਟ ਵੀ ਹੈ ਉਹਨਾਂ ਨੂੰ।
ਨਹੀਂ ਨਹੀਂ, ਨੁਕਤਾਚੀਨੀ ਨਹੀਂ, ਨਹੀਂ ਨੁਕਤਾਚੀਨੀ ਨਹੀਂ, ਇਹ ਪੋਜ਼ਿਟਿਵ ਪੁਆਇੰਟ ਆ। ਜਿਹੜੀ ਜਿਹੜੀ ਵੇਖੋ, ਜਿਹੜੀ ਆਲੋਚਨਾ ਸਹੀ ਫੈਕਟਸ ਤੇ ਹੋਣੀ ਚਾਹੀਦੀ ਹੈ, ਇਮੋਸ਼ਨਲ ਜਿਹੜੇ ਇਮੋਸ਼ਨ ਦੇ ਨਾਲ ਸਮਾਜ
ਬਿਲਕੁਲ।
ਹੂੰ
ਨਹੀਂ ਚੱਲਦਾ,
ਹਾਂਜੀ।
ਹੂੰ
ਇਹ ਹਮੇਸ਼ਾ ਚੱਲਦਾ ਫੈਕਟਸ ਔਰ ਫਿਗਰ ਦੇ ਨਾਲ।
ਜੀ।
ਔਰ ਮਹਾਰਾਜਾ ਜੀ ਨੇ ਬੜਾ ਵਧੀਆ ਰਾਜ ਦਿੱਤਾ,
ਹੂੰ
ਹੂੰ ਹੂੰ
ਐਜੂਕੇਸ਼ਨ ਸਿਸਟਮ ਬੜਾ ਵਧੀਆ ਸੀ, ਲੇਕਿਨ ਜਿਹੜੀ ਲੀਡਰਸ਼ਿਪ ਸੀ ਉਹ ਕਾਇਮ ਨਹੀਂ ਕਰ ਸਕ ਬਣਾ ਸਕੇ।
ਬਿਲਕੁਲ।
ਅਗਾਂਹ ਜਾਨਸ਼ੀਨ ਨਹੀਂ ਆਪਣਾ ਬਣਾ ਸਕੇ, ਬਣਾ ਸਕਿਆ।
ਮਹਾਰਾਜਾ ਰਣਜੀਤ ਸਿੰਘ ਨੇ ਆਪਣਾ ਵਾਰਸ ਨਹੀਂ ਤਿਆਰ ਕਰ ਸਕੇ, ਜਾਣਸ਼ੀਲ ਉਹਦਾ ਅਸਰ। ਉਸ ਤੋਂ ਬਾਅਦ ਚਲੇ ਗਏ ਉਹ। ਸਾਡੇ ਹੀ ਲੋਕਾਂ ਨੇ, ਪੰਜਾਬੀਆਂ ਨੇ, ਪੰਜਾਬੀ ਸਰਦਾਰ ਸਨ ਜਿਹੜੇ ਜਾਂ ਜਿਹੜੇ ਜ਼ਗੀਰਦਾਰ ਸਨ ਬੜੇ ਬੜੇ, ਉਹਨਾਂ ਨੇ ਸੱਤਾਂ ਸਾਲਾਂ ਦੀ ਸਾਰਾ ਤਹਿਸ ਨਹਿਸ ਕਰਤਾ ਤੇ
ਸੱਤ ਸਾਲ ਨਹੀਂ ਕੱਢੇ ਜੀ, ਸੱਤਾਂ ਸਾਲਾਂ ਸਟੇਟ ਖਤਮ ਹੋ ਗਈ।
ਲੜ ਲੜ ਕੇ ਮਰ ਗਏ ਸਾਰੇ।
ਅੰਗਰੇਜ਼ਾਂ ਅੰਗਰੇਜ਼ ਜੋ ਹਿੰਦੁਸਤਾਨ ਦੂਜੇ ਹਿੱਸਿਆਂ ਦੇ ਵਿੱਚ ਸੀ, ਉਹ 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 ਹਿੱਸੇ ਇਹ ਪੰਜ- Punjab ਦੇ ਜਿਹੜੇ ਸਤਲੁਜ ਤੋਂ ਪਹਿਲਾਂ ਜਿਹੜਾ ਹਿੱਸਾ Punjab ਦਾ ਸੀ, Punjab ਪੂਰਾ ਤਾਂ ਨਹੀਂ ਸੀ ਹੈਗਾ, ਸਤਲੁਜ ਤੋਂ ਪਹਿਲਾਂ ਹਿੱਸਾ ਸੀ, ਉਹ ਉਹ ਵੀ ਅੰਗਰੇਜ਼ਾਂ ਦੇ ਥੱਲੇ ਆ ਗਿਆ।
ਹਾਂ। ਹੂੰ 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 ਹਾਂ
ਕਿਉਂਕਿ ਮਹਾਰਾਜਾ ਇਹ ਪਟਿਆਲੇ ਵਗੈਰਾ ਜਿਹੜੇ ਸਰਦਾਰ ਸਨ, ਇਹ ਤੇ ਹਮੇਸ਼ਾ ਹੀ ਪਿੱਠੂ ਰਹੇ ਸਾਰੇ ਮੌਕੇ ਦੀ ਮੌਕੇ ਦੀਆਂ ਸਰਕਾਰਾਂ ਦੇ, ਅਬਦਾਲੀ
ਪ੍ਰਿੰਸਲੀ ਸਟੇਟਾਂ ਸਾਰੀਆਂ ਹੀ।
ਹਾਂ ਬਿਲਕੁਲ, ਹਾਂਜੀ।
ਦੇ ਵੀ ਰਹੇ, ਅੰਗਰੇਜ਼ਾਂ ਦੇ ਵੀ ਰਹੇ।
ਹੂੰ ਹੂੰ
ਉਹ ਉਹਦੇ ਕਰਕੇ ਜਿਹੜੀ ਮੈਂ ਸ਼ਾਰਟਕਟ ਕਰਦਾ, ਲੰਮੀ ਗੱਲ ਨਹੀਂ ਕਰਦਾ, ਵੀ ਉਹਦੇ ਨਾਲ ਕੀ ਹੋਇਆ ਵੀ ਜਿਹੜਾ ਲੀਡਰਸ਼ਿਪ ਸੀ ਲੀਡਰਸ਼ਿਪ ਜਿਹੜੀ ਸੀ Punjab ਦੇ ਉੱਤੇ, ਉਹ ਫਿਊਡਲ ਲੀਡਰਸ਼ਿਪ ਰਹੀ ਹਮੇਸ਼ਾ ਹੀ।
ਹੂੰ
ਆਮ ਲੋਕਾਂ 'ਚ, ਆਮ ਕਿਸ- ਕਿਸ- ਕਿਸਾਨੀ ਵਾਲਾ Punjab ਸੀ, ਕਿਸਾਨਾਂ ਦਾ Punjab ਸੀ, ਕਿਸਾਨੀ ਸੀ ਮੁ- ਮੁੱਢ ਉੱਤੇ ਉਹਦੇ, ਉਹਨਾਂ ਲੋਕਾਂ 'ਚੋਂ ਕੋਈ ਲੀਡਰਸ਼ਿਪ ਉੱਭਰ ਕੇ ਨਹੀਂ ਆ ਸਕੀ।
ਹੂੰ ਹੂੰ
ਔਰ ਜਿਹੜੀ ਫਿਊਡਲ ਲੀਡਰਸ਼ਿਪ ਸੀ, ਉਸ ਫਿਊਡਲ ਲੀਡਰਸ਼ਿਪ ਨੇ ਆਪਣੇ ਫਾਇਦੇ ਦੇ ਮੁਤਾਬਕ ਪੋਲੀਟੀਕਲ ਸਿਸਟਮ ਨੂੰ, ਉੱਥੋਂ ਦੇ ਸਮਾਜ ਦੀ ਬਣਤਰ ਤੰਤਰ ਨੂੰ ਆਪਣੇ ਮੁਤਾਬਕ ਮੋੜਿਆ।
ਹੂੰ ਹੂੰ
ਮੋੜ ਦੇ ਨਾਲ ਜਦੋਂ ਅੰਗਰੇਜ਼ਾਂ ਦਾ ਰਾਜ ਵੀ ਰਿਹਾ, ਉਦੋਂ ਜੈਲਦਾਰ ਆਏ, ਉਹਨਾਂ ਨੇ ਫੌਜ ਦੇ ਵਿੱਚ ਭਰਤੀ ਵੀ ਕੀਤੀ।
ਨਾ।
ਜਦੋਂ ਸੈਕੰਡ ਫਸਟ ਵਰਲਡ ਵਾਰ ਦੇ ਵਿੱਚ ਕਿੰਨੇ ਬੰਦੇ, ਲੱਖਾਂ ਬੰਦੇ ਭਰਤੀ ਕੀਤੇ।
ਭਰਤੀ ਕਰਵਾਏ ਉਹਨਾਂ ਨੇ, ਹਾਂ।
ਔਰ ਸ਼ਾਇਦ ਵਰਲਡ ਵਾਰ ਜੇ ਨਾ ਜਿੱਤਦੇ, ਜੇ ਪੰਜਾਬੀ ਲੋਕ ਉੱਥੇ ਭਰਤੀ ਨਾ ਹੋਏ ਹੁੰਦੇ ਤੇ
ਹੂੰ
ਹੂੰ
ਲੱਖਾਂ ਉਹਨਾਂ ਨੂੰ ਉਹਨਾਂ ਦੀਆਂ, ਜਿੱਦਾਂ ਸਰ ਛੋਟੂ ਰਾਮ, ਇਸੇ ਕਰਕੇ ਉਹਨੂੰ ਦਿੱਤਾ ਵੀ ਉਹਨਾਂ ਨੇ ਆਪਣੇ ਇਲਾਕੇ 'ਚ ਫੌਜ ਦੀ ਭਰਤੀ ਕੀਤੀ।
ਹੂੰ
ਇਸੇ ਤਰ੍ਹਾਂ Punjab ਦੇ ਵਿੱਚ ਜੈਲਦਾਰ, ਕੁਮੇਦਾਨ, ਅਹ ਰਸਾਲਦਾਰ, ਇਹ ਅਹੁਦੇ ਤਾਂ ਹੀ ਪੈਦਾ ਹੋਏ ਵੀ ਉਹਨਾਂ ਨੇ ਪਿੰਡਾਂ ਵਿੱਚੋਂ ਜ਼ਮੀਨਾਂ ਲਈਆਂ ਤੇ ਪਿੰਡਾਂ 'ਚੋਂ ਬੰਦੇ ਇਕੱਠੇ ਕਰਕੇ ਛੋਟੀ ਕਿਸਾਨੀ ਆਮ ਲੋਕਾਂ ਨੂੰ ਭਰਤੀ ਕਰਾਇਆ।
ਹੂੰ ਨਾ। ਹੂੰ
ਔਰ ਉਹਨਾਂ ਕਦੇ ਸਾਊਥ ਅਫਰੀਕਾ ਦੇ ਵਿੱਚ ਕੋਈ ਕਿਤੇ, ਉਹ ਕਿਤੇ ਉਹ ਫੌਜਾਂ ਗਈਆਂ ਔਰ ਉਹ ਲੜੇ।
ਹੂੰ
ਉਹ ਉਹਦੇ ਵਿੱਚ ਕੀ ਹੈ ਵੀ ਲੀਡਰਸ਼ਿਪ ਫਿਰ ਡਿਵੈਲਪ ਨਹੀਂ ਹੋਈ Punjab ਦੇ ਵਿੱਚ।
ਹੂੰ
ਉਹ ਲੀਡਰਸ਼ਿਪ ਜਿਹੜੀ ਡਿਵੈਲਪ ਹੋਈ, ਉਹ ਉਹ ਉਹਨਾਂ ਸਰਮਾਏਦਾਰ ਮਜੀਠੀਏ ਦੇ ਹੋ ਗਏ, ਸੰਧਾਂਵਾਲੀਏ ਹੋ ਗਏ, ਇਹ ਇਹ ਵੱਡੇ ਵੱਡੇ ਸਰਦਾਰ ਹੋ ਗਏ।
ਹਾਂ। ਹੂੰ ਹੂੰ
ਇਹਨਾਂ ਨੇ ਹੌਲੀ ਹੌਲੀ ਜਦੋਂ ਆਜ਼ਾਦੀ ਦੀ ਮੂਵਮੈਂਟ ਚੱਲੀ, ਇਹ ਸਰ ਛੋਟੂ ਰਾਮ ਵਰਗੇ ਆ ਗਏ, ਬਲਦੇਵ ਸਿੰਘ ਵਰਗੇ ਆ ਗਏ, ਜਾਂ ਮਾਸਟਰ ਤਾਰਾ ਸਿੰਘ ਇਹਦੇ
ਹੂੰ
ਹੂੰ
ਚ ਆਮ ਕਲਾਸ ਚੋਂ ਆਇਆ ਸੀ,
ਹਾਂਜੀ।
ਬਿਲਕੁਲ।
ਲੇਕਿਨ ਇਹਨਾਂ ਦੀ ਇਹਨਾਂ ਦੇ ਪ੍ਰੈਸ਼ਰ ਥੱਲੇ ਸੀ, ਇਹਨਾਂ ਇਹਨਾਂ ਦੀ ਜ਼ੋਰ ਤੋੜ ਨਾਲ ਚੱਲਦਾ ਸੀ।
ਹੂੰ
ਉਹ ਜਦੋਂ ਆਜ਼ਾਦੀ ਮਿਲਣੀ ਸੀ, ਉਦੋਂ ਨੈਗੋਸ਼ੀਏਸ਼ਨ ਜਿਹੜੀ ਪ੍ਰੋਪਰਲੀ ਜਿਹੜੀ ਆ ਇਹ ਨਹੀਂ ਕਰ ਸਕੇ।
ਨਾ। ਨਹੀਂ ਹੋਈ।
ਔਰ ਜਿਹੜੇ ਫਿਊਡਲ ਸੀ, ਜਿਹੜੇ ਫਿਊਡਲ ਕਲਾਸ ਸੀ, ਜਿਹਦਾ ਅੱਜ ਸਿਮਰਨ ਸਿੰਘ ਹਰਸਿਮਰ ਕੀ ਸਿਮਰਨਜੀਤ ਸਿੰਘ ਮਾਨ ਆ,
ਹਾਂ। ਹੂੰ
ਹੂੰ
ਨਾ।
ਇਹਦੇ ਪੁਰਖੇ ਵੀ ਤੇ ਜ਼ਗੀਰਦਾਰ ਸਨ, ਲੱਖਾਂ ਲੱਖਾਂ ਇਹ ਹਜ਼ਾਰਾਂ ਏਕੜ ਦੇ ਮਾਲਕ ਸਨ।
ਹਾਂ। ਹੂੰ
ਇਹਨਾਂ ਦੇ ਅੰਦਰ ਕਿਤੇ ਨਾ ਕਿਤੇ ਇੱਕ ਚੰਗਿਆੜੀ ਹੈ ਵੀ ਸਾਡੇ ਨਾਲ ਸ਼ਾਇਦ ਜਸਟਿਸ ਨਹੀਂ ਹੋਇਆ ਜਦੋਂ ਪਾਕਿਸਤਾਨ ਬਣਿਆ।
ਹੂੰ
ਹੁਣ ਮੈਂ ਗੱਲ ਆਉਣਾ ਵੀ ਹੁਣ ਇਹ ਗੱਲ ਜਿਹੜੀ ਕਰਦੇ ਆ ਜੀ ਖਾਲਿਸਤਾਨ ਦੀ ਜਾਂ ਦੂਜੇ ਤੀਜੇ ਦੀ, ਇਹ ਕ੍ਰੀਏਸ਼ਨ ਹੈ ਇਹਨਾਂ ਦੀ।
ਹੂੰ
ਤੁਸੀਂ ਵੇਖੋ ਵੀ ਇਹ ਜੋ ਵਾਅਦੇ ਕੀਤੇ ਸੀ, ਉਹ ਸਾਡੀ ਸੈਂਟਰ ਗਵਰਨਮੈਂਟ ਨੇ ਵੀ ਇਹ ਇਹ ਕਮਿਊਨਿਟੀ ਨਾਲ ਉਦੋਂ ਨਹੀਂ ਨਿਭਾ ਸਕੇ।
ਨਹੀਂ ਨਹੀਂ ਨਿਭਾਏ, ਨਿਭਾਏ ਨਹੀਂ ਹੈਗੇ। ਹੂੰ
ਉਹਦਾ ਕਾਰਨ ਇਹ ਹੈ ਵੀ ਸਾਡੀ ਜਿਹੜੀ ਲੀਡਰਸ਼ਿਪ, Punjab ਦੀ ਲੀਡਰਸ਼ਿਪ ਸੀ, Punjab ਦੀ ਦੀ ਬਦਕਿਸਮਤੀ ਇਹ ਹੈ ਵੀ ਸਾਰੇ ਫਿਰਕਿਆਂ ਨੂੰ ਨਾਲ ਲੈ ਕੇ ਨਹੀਂ ਚੱਲ ਸਕੇ ਜੇ ਅੱਜ ਲੋੜ ਆ।
ਹੂੰ ਹੂੰ
ਜੱਟ ਪੋਲਿਟਿਕਸ ਅੱਗੇ ਆ ਗਈ। ਜੱਟ ਪੋਲਿਟਿਕਸ ਵੀ ਉਹ ਆਈ ਜਿਹੜੀ ਫਿਊਡਲ ਪੋਲਿਟਿਕਸ ਸੀ।
ਹੂੰ
ਹੂੰ
ਆਮ ਜ਼ਿਮੀਂਦਾਰ, ਆਮ ਕਿਸਾਨ, ਕਿਸਾਨੀ ਦੀ ਪੋਲਿਟਿਕਸ ਨਹੀਂ ਸੀ ਹੈਗੀ।
ਹੂੰ
ਬੜੇ ਬੜੇ ਜ਼ਿਮੀਂਦਾਰਾਂ ਦੀ, ਬੜੇ ਬੜੇ ਲਾਰਡ ਲੈਂਡਲੋਰਡਸ ਦੀ ਜਾਂ ਫਿਊਡਲ ਦੀ, ਉਹਦੀ ਪੋਲਿਟਿਕਸ ਉਹੀ ਰੂਲ ਕਰਦੇ ਸਨ, ਉਹੀ ਨੈਗੋਸ਼ੀਏਸ਼ਨ ਕਰਦੇ ਸਨ ਤੇ Punjab ਨੂੰ ਜਸਟਿਸ ਨਹੀਂ ਮਿਲ ਸਕਿਆ। ਪੰਜਾਬੀ ਸੂਬੇ ਦੀ ਮੂਵਮੈਂਟ ਚੱਲੀ, ਪੰਜਾਬੀ ਸੂਬੇ ਦੇ ਮੂਵਮੈਂਟ ਦੇ ਵਿੱਚ ਵੀ ਕੌਨਫੀਡੈਂਸ ਨਹੀਂ ਕਰ ਸਕੇ
ਹੂੰ
ਹੂੰ
ਸਾਰੀਆਂ ਕਮਿਊਨਿਟੀਆਂ ਨੂੰ।
ਹਿੰਦੂ ਵੀ ਇਸ ਵਿੱਚ, ਕਿਉਂਕਿ ਤੁਹਾਨੂੰ ਅੱਜ ਪਤਾ ਹੋਣਾ ਚਾਹੀਦਾ ਵੀ ਅਠੱਤੀ ਪਰਸੈਂਟ ਹਿੰਦੂ ਪਾਪੂਲੇਸ਼ਨ ਹੈ Punjab ਦੀ, ਬੱਤੀ ਪਰਸੈਂਟ ਦਲਿਤਾਂ ਦੀ ਪਾਪੂਲੇਸ਼ਨ ਹੈ।
ਹੂੰ
ਜਿੰਨਾ ਚਿਰ ਸਾਰਿਆਂ ਨੂੰ ਨਾਲ ਲੈ ਕੇ ਨਹੀਂ ਆਪਾਂ ਚੱਲਾਂਗੇ, ਓਨਾ ਚਿਰ Punjab ਦਾ ਭਲਾ ਹੋਣ ਵਾਲਾ ਨਹੀਂ ਹੈ।
ਹੂੰ
ਇਹ ਉਹਦੇ ਵਿੱਚ ਹਿੰਦੂਆਂ ਦੀ ਕੰਟਰੀਬਿਊਸ਼ਨ ਵੇਖ ਲਓ। ਲੇਕਿਨ ਇਹ ਜਦੋਂ ਖਾਲਸਾ ਦੀ ਗੱਲ ਕਰਦੇ ਆ ਆਪਾਂ, ਲੀਡਰ ਇਹਨਾਂ ਦਾ ਚਿਹਰਾ ਮੋਹਰਾ ਆਪਾਂ ਵੇਖ ਵੇਖ ਲਓ ਵੀ ਡਾਕਟਰ ਜਗਜੀਤ ਸਿੰਘ ਚੌਹਾਨ ਹੋਇਆ,
ਹੂੰ
ਉਹ ਵੀ ਖਾਲਸਾ ਰਾਜ ਦੀ ਗੱਲ ਕਰਦਾ, ਉਹਦੇ ਅਮਰੀਕਾ ਜਾ ਕੇ ਬਹਿ ਗਿਆ, ਕਦੀ ਪਾਕਿਸਤਾਨ ਪਾਕ ਜਾ ਕੇ ਬਹਿ ਗਿਆ। ਹਾਰ ਕੇ, ਮੈਂ ਜਿਹੜੀ ਜਿੱਥੇ ਅਸਲੀ ਪੁਆਇੰਟ ਤੇ ਆਉਣਾ ਚਾਹੁੰਦਾ, ਹਾਰ ਕੇ ਉਹ ਹਿੰਦੁਸਤਾਨ ਚ ਆ ਗਿਆ। ਡਾਕਟਰ ਸੋਹਣ ਸਿੰਘ ਹੋਇਆ, ਉਹ ਪੰਥਕ ਕਮੇਟੀ ਦਾ, ਉਹ ਵੀ ਬੜਾ ਪਾਕਿਸਤਾਨ ਚ ਗਿਆ ਜੀ, ਖਾਲਸਾ ਰਾਜ ਬਣਾਉਣਾ, ਇਹ ਕਰਨਾ, ਉਹ ਕਰਨਾ, ਉਹ ਵੀ ਵਾਇਆ ਨੇਪਾਲ ਆ ਕੇ ਤੇ ਫਿਰ ਕਿਉਂਕਿ ਉਹ
ਹੂੰ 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 ਹਾਂ
ਜੇ ਜੇ ਸ਼ਰਮਾ ਜੀ, ਮੈਂ ਇੱਥੇ ਰੋਕ ਕੇ ਤੁਹਾਨੂੰ ਪੁੱਛਦਾ, ਜੇ ਲੋਕ ਜਿਹੜਾ ਤੁਸੀਂ ਗੰਗਾ ਸਿੰਘ ਦੇ ਗੱਲ ਕਰ ਰਹੇ ਹੋ ਜਾਂ ਜਿਹੜਾ ਉਹ ਚੌਹਾਨ ਸਾਹਿਬ ਦੀ ਗੱਲ ਕਰ ਰਹੇ ਹੋ ਜਾਂ ਜਿਹੜੇ ਸੋਹਣ ਸਿੰਘ ਹੀਰੀ ਸੀ, ਬੋਪਾ ਰਾਏ ਰਹੇ I S, ਉਹਨਾਂ ਦੇ ਮੇਰੇ ਖਿਆਲ ਸਹੁਰਾ ਸਾਹਿਬ ਸੀਗੇ ਉਹ, ਤੇ ਜੇ ਇਹ ਲੋਕ ਇੰਨੇ ਹੀ ਖਤਰਨਾਕ ਸੀ ਤੇ ਇੰਡੀਅਨ ਸਟੇਟ ਦਾ ਉਹਨਾਂ ਪ੍ਰਤੀ ਰਵੱਈਆ ਬਿਲਕੁਲ ਅਲੱਗ ਸੀ।
ਹੂੰ ਹੂੰ ਹਾਂ ਹਾਂ
ਜਿੰਨਾ ਚਿਰ ਤੇ ਉਹਨਾਂ ਨੂੰ ਡਿਕਲੇਅਰ ਕੀਤਾ ਸੀ ਟੈਰਰਿਸਟ ਨੇ, ਓਨਾ ਚਿਰ ਐਟੀਟਿਊਡ ਹੋਰ ਸੀ। ਜਦੋਂ ਉਹ ਚਲੇ ਜਾਂਦੇ ਆ ਉੱਥੇ ਸਟੇਟ 'ਚ ਵਾਪਸ ਤੇ ਫਿਰ ਉਹਨਾਂ ਨੂੰ ਗਲੇ ਵੀ ਲਾ ਲੈਂਦੇ ਆ। ਇਹ ਇਹ ਚੀਜ਼ ਸਮਝਣ ਲਈ ਚਾਹੁੰਦੇ ਤੁਹਾਡੇ ਤੋਂ।
ਇਹੀ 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 ਸਮਝਣ ਦੀ ਗੱਲ ਆ ਵੀ ਅਸੀਂ ਪੰਜਾਬੀ ਲੋਕ ਜਿਹੜੇ ਆ ਨਾ, ਪੰਜਾਬੀ ਇਹ ਲੋਕ ਅਸੀਂ ਘੱਟ ਸੋਚਦੇ ਆ, ਇਮੋਸ਼ਨਲ ਜ਼ਿਆਦੇ ਆ।
ਹੂੰ ਹੂੰ ਹੂੰ
ਜਦੋਂ ਇੱਕ ਬੰਦਾ ਇੱਕ ਅਸੀਂ ਨਾ ਹੀਰੋਇਜ਼ਮ ਵੱਲ ਜ਼ਿਆਦਾ ਜਾਂਦੇ ਆ, ਅਸੀਂ ਉਹਦੀ ਅਸਲੀਅਤ ਵੱਲ ਨਹੀਂ ਜਾਂਦੇ ਵੀ ਇਹ ਬੰਦਾ ਸਾਨੂੰ ਕਿਤੇ ਕਿੱਥੇ ਵੇਚ ਵੇਚ ਦੂਗਾ, ਕਿੱਥੇ ਖੂਹ ਸੁੱਟ ਦੂਗਾ ਸਾਨੂੰ।
ਹੂੰ ਹੂੰ
ਅਸੀਂ ਉਦੋਂ ਉਹ ਜੋ ਨਾਅਰੇ ਗਰਮ ਦਿੰਦਾ ਨਾ, ਕਿਉਂਕਿ ਪੰਜਾਬੀਆਂ ਦੇ ਇੱਕ ਮਨ ਦੇ ਵਿੱਚ ਇੱਕ ਇੱਕ ਰੜਕ ਹੈਗੀ ਆ ਵੀ ਉਹਨਾਂ ਨੂੰ ਉਹਨਾਂ ਦਾ ਅਧਿਕਾਰ ਪ੍ਰੋਪਰ ਨਹੀਂ ਮਿਲਿਆ, ਜਿਹੜਾ ਕਿ ਫੈਡਰਲ ਢਾਂਚੇ ਦੇ ਮੁਤਾਬਕ ਮਿਲਣਾ ਚਾਹੀਦਾ ਸੀ ਉਹਨਾਂ ਨੂੰ। ਜਿਹੜੇ ਬੋਲੀ ਦੇ ਆਧਾਰ ਤੇ ਵੀ ਇਨਜਸਟਿਸ ਹੋਇਆ, ਜਦੋਂ ਹਰਿਆਣਾ Punjab ਬਣੇ ਆ ਉਦੋਂ ਵੀ ਇਨਜਸਟਿਸ ਹੋਇਆ।
ਹੂੰ ਹਾਂ
Punjab ਦੇ ਜਿਹੜੇ ਵੱਧ ਅਧਿਕਾਰਾਂ ਦੀ ਇਹਨਾਂ ਪ੍ਰੋਮਿਸ ਕੀਤੀ ਗਈ, ਉਹ ਵੀ ਨਹੀਂ ਦਿੱਤਾ ਗਿਆ।
ਹੂੰ
ਫਿਰ ਉਹ ਉਲਟਾ ਫਿਰ Punjab ਦੇ ਜਿਹੜੇ ਪਾਣੀ ਵੀ ਖੋਲ੍ਹੇ, ਚੰਡੀਗੜ੍ਹ ਵੀ ਖੋਲ੍ਹਿਆ, ਪੰਜਾਬੀ ਸੂਬਾ ਜਦੋਂ ਬਣਿਆ, ਉਹ Punjab ਦੇ ਵੀ ਇਹ ਅਸੀਂ ਜਿਹੜੀ ਚੀਜ਼ ਸਾਡਾ ਵਾਅਦੇ ਕੀਤੇ ਸੀ, ਅਸੀਂ ਸਾਡੀ ਕੁਰਬਾਨੀਆਂ ਇੰਨੀਆਂ ਦੇਸ਼ ਦੀ ਆਜ਼ਾਦੀ ਵਾਸਤੇ, ਅਸੀਂ ਐਗਰੀਕਲਚਰ 'ਚ ਇੰਨਾ ਕੁਛ ਕੀਤਾ ਆ, ਅਸੀਂ ਫੌਜ ਦੇ ਵਿੱਚ ਕੀਤਾ ਹੈ,
ਹੂੰ ਹੂੰ
ਆਜ਼ਾਦੀ ਮੂਵਮੈਂਟ 'ਚ ਬਹੁਤ ਸਾਡਾ ਵੱਡਾ ਰੋਲ।
ਕੀਤਾ ਆ।
ਨਹੀਂ, ਉਹਦੇ 'ਚ ਮੈਂ ਇੱਕ ਗੱਲ ਤੁਹਾਡੇ ਨਾਲ ਜੋੜਨੀ ਚਾਹਾਂਗਾ ਕਿ ਜਦੋਂ ਬਾਕੀ ਸੂਬੇ ਜਿਹੜੇ ਹੈਗੇ ਆ, ਉਹਨਾਂ ਦੇ ਬੋਲੀ ਦੇ ਆਧਾਰ ਤੇ ਬਣੇ, ਜਿਹੜੇ ਜਿਸ ਤਰ੍ਹਾਂ ਚੌਦਾਂ ਚੌਦਾਂ ਉਦੋਂ ਜ਼ਬਾਨਾਂ ਸੀਗੀਆਂ ਜਦੋਂ ਇੰਡੀਆ ਆਜ਼ਾਦ ਹੋਇਆ, ਤੇ ਪੰਜਾਬੀ ਵੀ ਬੋਲੀ ਹੈਗੀ ਸੀ। ਬਾਕੀ ਬੋਲੀਆਂ ਦੇ ਆਧਾਰ ਤੇ ਸੂਬੇ ਜਿਹੜੇ ਆ ਵੱਖਰੇ ਵੱਖਰੇ ਸਾਰੇ ਬਣ ਗਏ, ਤੇ ਪੰਜਾਬੀ ਬੋਲੀ ਨੂੰ ਉਦੋਂ ਕੋਈ ਰੈਕਗਨੀਸ਼ਨ ਜਿਹੜੀ ਹੈ ਨਾ ਨਹੀਂ ਦਿੱਤੀ ਗਈ ਹੈਗੀ। ਤੇ ਉਹਦੇ ਵਿੱਚ ਇਹਨਾਂ ਨੇ ਮੁੱਦਾ ਇਹੋ ਹੀ ਲੈ ਲਿਆ ਵੀ ਪੰਜਾਬੀ ਦੇ ਨਾਂ ਦੇ ਉੱਤੇ ਮਤਲਬ ਇੱਕ ਸਟੇਟ ਜਿਹੜੀ ਆ ਉਹ ਵੱਖਰੀ ਹੋਵੇ। ਕਹਿ ਲਓ ਤੁਸੀਂ Punjab Punjab ਜਿਹੜਾ ਜਿਹੜਾ ਇੱਕ ਤੇ Punjab ਆਪਣਾ ਜਦੋਂ ਸੰਤਾਲੀ ਦੇ ਵੇਲੇ ਜਦੋਂ ਹੋਇਆ ਆਪਣਾ, ਠੀਕ ਆ, ਉਹਦੇ ਵਿੱਚ ਫਿਰ ਕੁਝ ਵੰਡੀਆਂ ਪਾਉਣ ਵਾਲੀ ਗੱਲ ਜਿਹੜੀ ਵਿੱਚ ਹੋ ਗਈ, ਪੰਜਾਬੀ ਵਾਲੇ ਅੱਗੇ ਵੱਖਰੇ ਹੋਣ, ਹਿੰਦੀ ਵਾਲੇ ਵੱਖਰੇ ਹੋਣ, ਤੇ ਉਹ ਉਹ ਉੱਥੇ ਉੱਥੇ ਆਣ ਕੇ ਗੜਬੜ ਹੋਈ।
ਨਹੀਂ, ਉੱਥੇ ਮੈਂ ਆਉਣਾ, ਉਹ ਤਾਂ ਦੱਸਦਾ ਮੈਂ ਉਹਦੇ। ਨਹੀਂ, ਉਹ ਸਾਡੀ ਨਾ ਸਟੱਡੀ ਘੱਟ ਹੈ।
ਛਿਆਹਠ ਦੇ ਛਿਆਹਠ ਦੇ ਵਿੱਚ ਜਿਹੜਾ ਹਰਿਆਣਾ ਬਣਿਆ, ਮੈਂ ਮੈਂ ਹਾਂ, ਉਹਦੀ ਗੱਲ ਵੱਲ ਆਓ।
ਨਹੀਂ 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 ਨਹੀਂ, ਉਹ ਤੁਹਾਡੀ ਗੱਲ ਠੀਕ ਹੈ, ਸਟੱਡੀ ਘੱਟ ਹੈ। ਉਹ ਜੋ ਕਮਿਸ਼ਨ ਬਣਿਆ ਨਾ ਜਦੋਂ ਉੱਨੀ ਸੌ ਪਚਵੰਜਾ ਦੇ ਵਿੱਚ ਨਾ, ਜਦੋਂ ਭੀਮ ਸਿੰਘ ਸੱਚਰ ਸੀ ਨਾ, ਉਹਨੇ ਇੱਕ ਫਾਰਮੂਲਾ ਸੁਝਾਇਆ ਸੀ ਵੀ ਆਪਾਂ ਜਿਹੜੇ ਆਪਾਂ ਇਸ ਤਰ੍ਹਾਂ ਨਾ ਕਰੀਏ, ਆਪਾਂ ਜਿਹੜੇ ਜਿੱਥੇ ਪੰਜਾਬੀ ਲੋਕ ਜ਼ਿਆਦਾ ਬੋਲਦੇ ਆ ਨਾ,
ਹਾਂ। ਹੂੰ ਹੂੰ
ਹੂੰ
ਹਾਂ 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 ਹਾਂ
ਉੱਥੇ ਪੰਜਾਬੀ ਭਾਸ਼ਾ ਆਪਾਂ ਦੋ ਭਾਸ਼ਾ ਇਸ ਜਿੱਥੇ ਉਹਨਾਂ
ਦੋ ਭਾਸ਼ਾਈ ਦੋ ਭਾਸ਼ਾਈ ਸਟੇਟ ਬਣਾ ਲਈਏ ਜਿੱਥੇ ਉਹ ਬਾਣਾ ਚਲੋ ਸਾਰੇ ਸੀ।
ਹਾਂ ਹਾਂ ਹਾਂ
ਦੀ ਉਹ ਬਣਾ ਦਈਏ।
ਕੈਰੋਂ ਸਾਹਿਬ ਵੀ ਤੇ ਇਸ ਗੱਲ ਨੂੰ ਕਹਿੰਦੇ ਸੀ।
ਲੇਕਿਨ ਉਹ ਮੰਨੇ। ਫਿਰ ਕੈਰੋਂ ਸਾਹਿਬ ਨੇ ਵੀ ਕਿਹਾ ਵੀ ਬਾਪ ਤੁਸੀਂ ਬੇਵਕੂਫੀ ਨਾ ਕਰੋ, ਫਰੀਦਾਬਾਦ ਤੱਕ ਇੰਡਸਟਰੀਅਲ ਟਾਊਨ ਬਣਾਤੇ ਉਹਨਾਂ ਨੇ ਵੀ ਆਪਾਂ ਰਾਜ ਕਰਨਾ ਆ, ਲੇਕਿਨ ਤੁਸੀਂ ਆਪਾਂ ਜਿਹੜੀ ਭਾਸ਼ਾ ਜਿੱਥੇ ਮੈਜੋਰਟੀ ਉੱਥੇ Punjab ਪੰਜਾਬੀ ਭਾਸ਼ਾ ਬੋਲੀ ਜਾਏਗੀ, ਜੇ ਜਿੱਥੇ ਦੂਜੇ ਉਹ ਹਰਿਆਣਵੀ ਉੱਥੇ ਹਿੰਦੀ ਬੋਲਣਗੇ ਉਹ।
ਹਾਂ ਹਾਂ ਹਾਂ
ਨਾਲੇ ਸ਼ਰਮਾ ਜੀ, ਇੱਕ ਗੱਲ ਹੋਰ ਆ, ਜਿਹੜੇ ਲੋਕ ਛਿਆਹਠ ਤੱਕ ਪੰਜਾਬੀ ਭਾਸ਼ਾ ਦੇ ਨਾਂ ਤੇ ਇਹ ਬੜਾ ਦਲੀਲ ਦਿੱਤੀ ਜਾਂਦੀ ਹੈ, ਜਿਹੜੀ ਝੰਡ ਸਾਹਿਬ ਨੇ ਵੀ ਕਹੀ ਆ ਕਿ
ਹਾਂ ਹਾਂ
ਹਾਂ
ਜੇ ਆਂਧਰਾ ਸਟੇਟ ਬਣ ਸਕਦੀ ਆ, ਦੂਜੀਆਂ ਸਟੇਟਾਂ ਗੁਜਰਾਤ ਵੱਖਰੀ ਬਣ ਸਕਦੀ ਆ ਬੰਬੇ ਤੋਂ ਅਲੱਗ ਹੋ ਕੇ, ਹੋਰ ਉਹ ਬਣ ਸਕਦੀਆਂ, ਤੇ Punjab ਕਿਉਂ ਨਹੀਂ?
ਹਾਂ ਤੇਲਗੂ, ਤੇਲਗੂ ਦੇਸਮ। ਹਾਂ
ਪਰ ਉੱਥੇ ਅਸੀਂ ਭੁੱਲ ਜਾਂਦੇ ਹਾਂ ਕਿ ਜਿਹੜੀ ਧਿਰ ਸਟੇਟ ਦੀ ਲੈਂਗੁਏਜ ਪ੍ਰਤੀ ਲੜਦੀ ਸੀ, ਉਹਦੇ ਛੁਪਵੇਂ ਮੰਤਵ ਕੋਈ ਹੋਰ ਸੀਗੇ।
ਹਾਂ, ਉਹੀ ਮੈਂ ਇੱਥੇ ਆਉਣ ਲੱਗਾ ਸੀ,
ਹਾਂ ਹਾਂ
ਪਰ ਜੇ ਉਹ ਸਿੰਸੀਅਰ ਹੁੰਦੇ ਤੇ ਜੇ ਇੰਨੀ ਕੁ ਚਿੱਡੀ ਤੇ ਪਹੁੰਚੇ ਇੰਨੀ ਸਟੇਟ, ਉੱਥੇ ਤੇ ਪੰਜਾਬੀ ਅਜੇ ਤੱਕ ਨਹੀਂ ਲਾਗੂ ਹੋਈ ਸਾਡੇ
ਹੂੰ
ਮੈਂ ਇੱਥੇ
ਕੋਲ।
ਹੂੰ ਹੂੰ ਹੂੰ
ਇੱਥੇ ਹੀ ਆਉਣ ਲੱਗਾ ਸੀ। ਮੈਂ
ਹਾਂ,
ਹੂੰ ਹੂੰ ਹੂੰ
ਮੈਂ ਮੇਰਾ ਉਹ ਜਦੋਂ ਇਹ ਚੀਜ਼ਾਂ ਚੱਲੀਆਂ ਨਾ, ਕੈਰੋਂ ਸਾਹਿਬ ਨੇ ਕਿਹਾ ਵੀ ਨਹੀਂ, ਉਹਨਾਂ ਨੂੰ ਵੀ ਇਹਨਾਂ ਨੇ ਜਿਹੜਾ ਗੱਲ ਕਰਦਾ ਸੀ।
ਹਾਂ
ਹੁਣ ਮੈਂ ਤਾਂ ਛੋਟੀ ਜਿਹੀ ਐਗਜ਼ਾਮਪਲ, ਸਾਡੇ ਪਿੰਡ ਨਾ ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਸਰਾਏ ਮਾਨਤ ਖਾਂ ਪਿੰਡ ਸਾਡਾ, ਤੇ ਉੱਥੇ ਨਾ ਇਹ ਆਰ ਐਸ ਐਸ ਵਾਲੇ ਤੇ ਆਰੀਆ ਸਮਾਜੀ ਨਾ ਉਦੋਂ ਪ੍ਰਚਾਰ ਕਰਦੇ ਵੀ ਤੁਸੀਂ ਆਪਣੀ ਮਾਤਰੀ ਭਾਸ਼ਾ Punjab ਹਿੰਦੀ ਲਿਖਾਓ, ਪਿੰਡਾਂ ਜਾ ਤੱਕ ਚਲਾ ਗਿਆ ਕੰਮ।
ਹੂੰ ਹੂੰ ਹਾਂ ਹਾਂਜੀ
ਇਕਾਹਠ ਦੀ ਮਰਦਮਸ਼ੁਮਾਰੀ 'ਚ ਇਹ ਬੜਾ
ਹਾਂ
ਆ
ਗੱਲ ਅਜੇ ਵੀ
ਆ ਇਹ ਇਹ ਇਹ
ਚਲੇ ਗਏ
ਪ੍ਰਚਾਰੀ ਜਾਂਦੀ ਆ ਕਿ ਜਿਹੜੀ
ਇਹ ਬੜਾ ਵੱਡਾ ਮੁੱਦਾ ਚੱਲਿਆ।
ਤੇ
ਭਾਸ਼ਾ ਪ੍ਰੈਸ ਸੀਗੀ, ਉਹਨਾਂ
ਹਾਂ ਹਾਂ ਹਾਂ
ਹਾਂ
ਨੇ ਹਿੰਦੂਆਂ ਨੂੰ ਪ੍ਰਵੋਕ ਕੀਤਾ ਕਿ ਤੁਸੀਂ
ਉਹ ਕੀਤਾ
ਵੀ ਹਿੰਦੀ ਲਿਖਾਓ,
ਹਿੰਦੀ ਲਿਖਾਓ।
ਉਹਦੇ ਵਿੱਚ
ਉਹ ਲਿਖਾਈ ਵੀ,
ਹਾਂ।
ਲਿਖਾਈ ਵੀ ਗਈਆਂ ਨੇ। ਉਹ ਸਾਡੇ ਫਾਦਰ ਸਾਹਿਬ ਜਿਹੜੇ ਸੀ ਉਹ ਹੈ ਤੇ ਪੜ੍ਹ ਸਕਦੇ, ਪੜ੍ਹੇ ਲਿਖੇ ਨਹੀਂ ਸੀ, ਲੇਕਿਨ ਉਹ ਥੋੜ੍ਹੇ ਜਿਹੇ ਨਾ ਰੋਸ਼ਨ ਖਿਆਲ ਸਨ।
ਲਿਖਾਈ ਵੀ। ਹਾਂਜੀ ਹਾਂਜੀ ਹਾਂਜੀ
ਉਹਨਾਂ ਨੇ ਕਿਹਾ ਵੀ ਤੁਸੀਂ ਇਹ ਗਲਤ ਕੰਮ ਕਰ ਰਹੇ ਜੇ, ਆਪਾਂ ਹੁਣੇ ਮਹਾ ਮਹਾ ਬੜਾ ਭੁਗਤਿਆ ਆ, ਪਾਕਿਸਤਾਨ ਬਣਿਆ, ਬੜੇ ਸਾਡੇ ਲੋਕ ਮਰੇ ਨੇ, ਹਿੰਦੂ ਵੀ ਮਰੇ ਆ, ਸਿੱਖ ਵੀ ਮਰੇ ਆ, ਤੁਸੀਂ ਨਵਾਂ ਪਾੜਾ ਨਾ ਪਾਓ।
ਹਾਂ ਹਾਂ ਹਾਂਜੀ ਹਾਂਜੀ
ਇਹ ਅਸੀਂ ਪੰਜਾਬੀ ਆ, ਪੰਜਾਬੀ ਸੱਭਿਅਤਾ ਸਾਡੀ, ਪੰਜਾਬੀ ਬੋਲਦੇ ਆ, ਪੰਜਾਬੀ ਸਾਡੇ ਸਾਰੇ ਰੀਤੀ ਰਿਵਾਜ ਨੇ, ਤੇ ਤੁਸੀਂ ਇਹ ਕੰਮ ਨਾ ਕਰੋ।
ਹਾਂ ਹਾਂ ਹੂੰ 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 ਹੂੰ
ਤੇ ਅਸੀਂ ਜੇ Punjab ਜੰਮੇ ਤੇ ਪੰਜਾਬੀ ਬੋਲਣੀ ਆ, ਸਾਡੀ ਮਾਤਰੀ ਭਾਸ਼ਾ ਉਹ।
ਬਿਲਕੁਲ ਬਿਲਕੁਲ। ਹੂੰ ਹੂੰ
ਲੇਕਿਨ ਉਹ ਜਿਹੜਾ ਪੋਲੀਟੀਕਲ ਮੋਟਿਵ ਸੀ, ਉਹ ਜਿਹੜਾ ਜਿਹਨੂੰ ਕਹਿੰਦਾ ਆਰ ਐਸ ਐਸ ਦਾ ਹਿਡਨ ਏਜੰਡਾ ਸੀ, ਉਹ ਡਿਫਰੈਂਟ ਸੀ, ਆਮ ਲੋਕਾਂ ਨੂੰ ਨਹੀਂ ਸੀ ਸਮਝ ਆਉਂਦਾ।
ਹੂੰ ਹੂੰ ਹੂੰ
ਇਸੇ ਤਰ੍ਹਾਂ ਅਕਾਲੀ ਅਕਾਲੀ ਜਿਹੜੇ ਸੀ, ਇਹਨਾਂ ਦੇ ਦਿਮਾਗ 'ਚ ਕੀ ਸੀ ਵੀ ਅਸੀਂ ਨਾ ਸਾਡਾ ਸਿੱਖ ਮੁੱਖ ਮੰਤਰੀ ਬਣਨਾ ਚਾਹੀਦਾ।
ਹਾਂ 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 ਹਾਂ
ਹੂੰ
ਬਿਲਕੁਲ ਬਿਲਕੁਲ। ਹਾਂ
ਉਹ ਉਸ ਛੋਟੀ ਜਿਹੀ ਸੋਚ ਦੇ ਆਧਾਰ ਤੇ ਇਹਨਾਂ ਨੇ ਐਡੇ ਵੱਡੇ ਸਟੇਟ ਦਾ ਘਾਣ ਕਰਤਾ।
ਹੂੰ
ਐਡਾ ਵਧੀਆ ਸਟੇਟ ਸੀ, ਐਡਾ ਰਾਜਧਾਨੀ ਦੇ ਨਾਲ ਸਟੇਟ ਸੀ, ਉਹ ਡਿਵੀਜ਼ਨ ਹੋ ਗਈ। ਔਰ ਸੈਂਟਰ ਦੀ ਜਿਹੜੀ ਬਦਮਾਸ਼ੀ ਸੀ, ਜਿਹਦੇ ਉਦੋਂ ਉਸ ਟਾਈਮ ਤੇ, ਕਿਉਂਕਿ ਗੁਲਜ਼ਾਰੀ ਲਾਲ ਨੰਦਾ ਸੀ ਉਦੋਂ ਹੋਮ ਮਿਨਿਸਟਰ, ਉਹਨੇ ਵੀ ਆਪਣੀ ਨੈਗੇਟਿਵਿਟੀ ਦਿਖਾਈ ਤੇ Punjab ਨਾਲ ਬਹੁਤ ਬੜਾ ਉਹ ਜਿਹੜੀਆਂ ਮੈਂ ਗੱਲ ਕਰ ਰਿਹਾ ਸੀ, ਉਹ ਗੱਲ ਲੰਮੀ ਹੋ ਜਾਣੀ ਹੈ ਵੀ ਜਿਹੜੀਆਂ Punjab ਦੇ ਲੋਕਾਂ ਦੇ ਵਿੱਚ ਆਮ ਛੋਟੀਆਂ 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 ਗ੍ਰੀਵੈਂਸਿਸ ਸਨ, ਉਹ ਡਿਫਰੈਂਟ ਰੂਪ ਰੂਪ ਲੈਂਦੀਆਂ ਗਈਆਂ।
ਅ, ਹੂੰ ਹੂੰ ਹੂੰ
ਉਹ ਰੂਪ ਲੈਣ ਦੇ ਨਾਲ ਕੀ ਹੁੰਦਾ ਵੀ ਇੱਕ ਮਾਸਟਰ ਤਾਰਾ ਸਿੰਘ ਨੇ ਵੀ ਉਹਦਾ ਨਾਅਰਾ ਦਿੱਤਾ ਸੀ ਵੀ ਅਸੀਂ ਬਣਾਉਣਾ ਸਿੱਖ ਰਾਜ ਬਣਾਉਣਾ, ਸਿੱਖ ਰਾਜ ਦਾ ਨਾਅਰਾ ਦਿੱਤਾ।
ਹੂੰ
ਪਰ ਉਸ ਤੋਂ ਬਾਅਦ ਹੌਲੀ ਹੌਲੀ ਜਿਹੜੀਆਂ ਏਜੰਸੀਜ਼ ਨੇ ਉਹਨਾਂ ਕਿਹਾ ਵੀ ਇਹ ਤੇ ਕੌਮ ਬੜੀ ਮਾਰਸ਼ਲ ਹੈ, ਅਗਰ ਇਹਨਾਂ ਨੂੰ ਤਕੜਿਆ ਹੋਣ ਦਿੱਤਾ ਸੀ, ਇਹ ਐਗਰੀਕਲਚਰ ਦੇ ਵਿੱਚ ਵੀ ਮੋਰਚਾ ਮਾਰ ਕੇ ਲੈ ਗਏ ਆ, ਤੇ ਜੇ ਇਹ ਤਕੜੇ ਹੋਰ ਹੋ ਗਏ ਤੇ ਇਹ ਸਾਨੂੰ ਤੰਗ ਕਰਨਗੇ।
ਹੂੰ ਹੂੰ ਹੂੰ
ਉਹਨਾਂ ਨੇ ਫਿਰ ਇਨਫਲੇਟ ਕੀਤੇ ਬੰਦੇ ਪੈਂਹਠ ਦੇ ਵਿੱਚ ਚੌਹਾਨ ਸੀ, ਪੈਂਹਠ ਦੀ ਲੜਾਈ ਜਦੋਂ ਹੋਈ ਹੈ, ਚੌਹਾਨ ਉਦੋਂ ਉਦੋਂ ਹੋ ਗਿਆ, ਪਲਾਟ ਹੋ ਗਿਆ, ਲਾਈਟ ਦਾ ਉਹ ਉਹ ਪਾਕਿਸਤਾਨ ਚਲਾ ਗਿਆ, ਫਿਰ ਅਮਰੀਕਾ ਚਲਾ ਗਿਆ।
ਹੂੰ ਹੂੰ, ਹਾਂ। ਚੌਹਾਨ। ਉਹ ਰੇਡੀਓ ਲੈ ਕੇ ਤੇ ਹਰਿਮੰਦਰ ਸਾਹਿਬ ਚੱਲ ਪਹੁੰਚ ਗਿਆ ਸੀਗਾ। ਹਾਂ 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 ਹੂੰ।
ਮੈਂ ਗੱਲ ਉੱਥੇ ਦੀ ਕਰਨ ਦਾ ਜੇ ਉਹ ਏਜੰਸੀਆਂ ਦੇ ਬੰਦੇ ਕ੍ਰੀਏਟ ਕੀਤੇ। ਹੁਣ ਆਮ ਲੋਕਾਂ ਨੂੰ ਨਹੀਂ ਪਤਾ ਲੱਗਦਾ ਵੀ ਬੰਦੇ ਕੌਣ ਨੇ।
ਬਿਲਕੁਲ ਬਿਲਕੁਲ।
ਬੰਦੇ
ਪਰ ਇਹਦੇ ਵਿੱਚ ਜਿਹੜਾ ਸੈਂਟਰ ਸੀ ਨਾ, ਉਹਦਾ ਰੋਲ ਮੈਂ ਸਮਝਦਾ ਵੀ ਬੜਾ ਨੈਗੇਟਿਵ ਰਿਹਾ ਹੈਗਾ।
ਨੈਗੇਟਿਵ ਰਿਹਾ, ਨੈਗੇਟਿਵ।
ਹੂੰ।
ਔਰ ਵੰਡੀਆਂ ਪਾਉਣ ਦੇ ਵਿੱਚ ਪੰਜਾਬੀ ਹਿੰਦੀ ਸਪੀਕਿੰਗ ਜਿਹੜੇ ਏਰੀਆਜ਼ ਹੈਗੇ ਆ, ਜੇ ਉਹ ਹੈ, ਉਹਦੇ ਵਿੱਚ ਸੈਂਟਰ ਦਾ ਰੋਲ ਜਿਹੜਾ ਨਾ ਉਹ ਹਮੇਸ਼ਾ Punjab ਦੇ ਵਿਰੁੱਧ ਜਾਂਦਾ ਰਿਹਾ ਹੈਗਾ। ਤੇ ਇਹ ਜੇ ਜੇ ਮਤਲਬ ਕੋਈ ਸੈਂਟਰ ਸੁਹਿਰਦ ਹੁੰਦਾ ਨਾ, ਤੇ ਜੇ ਹਰਿਆਣਾ ਬਣਿਆ ਵੀ, ਬਣਾਉਣਾ ਵੀ ਪਿਆ ਜਾਂ ਜੋ ਵੀ ਹੈਗਾ, ਤੇ ਕੁਛ ਜਿਹੜੇ ਇਲਾਕੇ ਜਿਹੜੇ ਜਿਸ ਤਰ੍ਹਾਂ ਪੰਜਾਬੀ ਬੋਲਦੇ ਇਲਾਕੇ ਸੀਗੇ ਜਿਹੜੇ ਹਿਸਾਰ ਦੇ, ਫਤਿਹਾਬਾਦ, ਮੇਰੇ ਨਾਨਕੇ ਉੱਥੇ ਫਤਿਹਾਬਾਦ ਹੈਗੇ ਹੈਗੇ ਜੀ, ਔਰ ਉਹ ਲਾਗੇ ਛਾਗੇ ਪੰਜ ਛੇ ਸੱਤ ਪਿੰਡ ਦਸ ਇਹੋ ਜਿਹੇ ਹੈਗੇ ਆ, ਪਿਓਰਲੀ ਪੰਜਾਬੀ ਸਪੀਕਿੰਗ ਹੈਗੇ ਆ। ਰਤੀਆ ਜਿਹੜਾ ਆ ਜਾਂਦਾ ਹੈਗਾ ਹੋਰ
ਨਹੀਂ, ਉਹ ਤੇ ਖੈਰ ਦਿੱਲੀ ਤੱਕ ਸਾਰੀ ਬੈਲਟ ਹੀ ਜੀ,
ਉਹਦਾ ਉਹਦਾ ਉਹਦਾ
ਆਪਾਂ ਆਪਾਂ ਇਹ ਗੱਲ ਉਹ ਉਹ ਗਲਜਾਰੀ ਗੁਲਜ਼ਾਰੀ ਲਾਲ ਨੰਦਾ ਨੇ ਜਿਹੜੀਆਂ ਵੰਡੀਆਂ ਵੰਡੀ ਪਾਈ ਨਾ ਉਦੋਂ, ਉਹ ਉਹ ਵੀ ਠੀਕ ਨਹੀਂ ਪਈ।
ਉਹ ਤੇ ਹਰਿਆਣੇ ਵਾਲੇ ਵੀ ਕਲੇਮ ਕਰਦੇ ਆ ਪੰਜਾਬੀ ਬੈਲਟ।
ਉਹਦਾ ਕਾਰਨ ਹੈ ਉਹਦਾ ਉਹਦਾ ਆਪਾਂ ਨਾ ਆਪਾਂ ਉਹਨੂੰ ਫਿਲੋਸੋਫਿਕ ਉਹਦਾ ਲਈਏ ਆਪਾਂ ਗੱਲ।
ਹਾਂ ਹਾਂਜੀ ਹਾਂਜੀ ਹਾਂ ਹਾਂ
ਫਿਲੋਸੋਫਿਕ ਗੱਲ ਇਹ ਹੈ ਵੀ ਜਦੋਂ ਤੁਹਾਡੀ ਬਾਰਗੇਨਿੰਗ, ਜਿਹੜੀ ਪੋਲਿਟਿਕਸ ਹੈ, game of bargaining and power and strength.
ਹਾਂ ਹਾਂ ਹਾਂਜੀ
ਹੁਣ ਜਦੋਂ ਸਾਡੀ ਬਾਰਗੇਨਿੰਗ ਘਟ ਜੂਗੀ, ਸਾਡੀ ਸਟਰੈਂਥ ਘਟ ਜੂ, ਸਾਡੇ ਅੰਦਰ ਇੱਕ ਲਾਲਚ, ਜਿਸ ਤਰ੍ਹਾਂ ਸਰਦਾਰ Harjit Singh ਨਾਲ ਗੱਲ ਕੀਤੀ ਵੀ ਕਿਸੇ ਨਾ ਕਿਸੇ ਤਰੀਕ ਰੂਪ ਦੇ ਵਿੱਚ ਸਾਡੇ ਅੰਦਰ ਇੱਕ ਲਾਲਚ ਜਿਹਾ ਸੀ,
ਹੂੰ ਹੂੰ ਹੂੰ
ਹੂੰ।
ਹੂੰ
ਇੱਕ ਸਾਡੇ ਅੰਦਰ ਜਿਹੜੀ ਹਿਡਨ ਏਜੰਡਾ ਸੀ ਵੀ ਅਸੀਂ ਸਾਡਾ ਮੁੱਖ ਮੰਤਰੀ ਬਣਨਾ ਚਾਹੀਦਾ,
ਹੂੰ
ਪਾਵਰ ਦੀ ਲਸਟ,
ਪਾਵਰ ਦੀ lust,
power power struggle,
power ਦੀ ਲਸਟ।
ਉਹ ਪਾਵਰ ਦੀ ਲਸਟ ਦੀ ਵਿੱਚ।
power struggle ਕਹਿ ਲਓ ਤੁਸੀਂ।
ਔਰ ਉਦੋਂ ਮੂਵਮੈਂਟ ਕੌਣ ਲੀਡ ਕਰ ਰਿਹਾ ਸੀ?
ਹਾਂ
ਉਹ ਫਿਰ ਫਿਊਡਲ ਕਲਾਸ ਸੀ,
ਹੂੰ
ਹਾਂ ਹਾਂ ਹਾਂ
ਸਾਰੀ ਫਿਊਡਲ ਕਲਾਸ। ਤੁਸੀਂ ਜਿੰਨੇ ਵੀ ਲੀਡਰਾਂ ਦੇ ਇਤਿਹਾਸ ਵੇਖ ਲਓ, ਜਸਟਿਸ ਗੁਰਨਾਮ ਸਿੰਘ ਵੇਖ ਲਓ, ਉਹਨਾਂ ਦਾ ਪਿਛੋਕੜ ਵੇਖ ਲਓ, ਉਹ ਵੀ ਫਿਊਡਲ ਸੀ।
ਹਾਂ ਫਿਊਡਲ।
ਬਾਦਲ ਸਾਹਿਬ ਵੇਖ ਲਓ, ਇਹ ਦੋ ਤਿੰਨ ਬੰਦੇ, ਫਤਿਹ ਸਿੰਘ, ਇਹ ਇਹ ਸਾਰੇ ਇਹਨਾਂ ਦੇ ਹੈਗੇ ਸਨ, ਟੂਲ ਸਨ।
ਹੂੰ
ਹੂੰ
ਔਰ ਇਹਨਾਂ ਨੇ ਜਿਹੜੀ ਹਿਡਨ ਏਜੰਡਾ ਸੀ, ਉਹ ਚੀਜ਼ ਨੂੰ ਆਪਣੀ ਕਮਜ਼ੋਰੀ ਦਿਖਾ ਲਈ। ਆਪਣੇ ਆਪ ਜਦੋਂ ਆਪਣੇ ਸਰੀਰ ਨੂੰ ਕਮਜ਼ੋਰ ਕਰ ਲੋਗੇ, ਆਪਣੇ ਅੰਗਾਂ ਨੂੰ ਕਮਜ਼ੋਰ ਕਰ ਲੋਗੇ, ਤੇ ਜਿਹੜਾ ਦੁਸ਼ਮਣ ਹੈ ਜਾਂ ਪੋਲੀਟੀਕਲ ਬੰਦਾ ਹੈ, ਉਹ ਤਕੜਾ ਹੋ ਜਾਏਗਾ।
ਹੂੰ ਹੂੰ
ਉਹ ਇਸ ਕਰਕੇ ਇਹ Punjab ਦੇ ਨਾਲ ਧੱਕਾ ਹੋ ਗਿਆ।
ਧੱਕਾ ਹੋਇਆ। ਹੂੰ
ਔਰ ਜਦੋਂ ਫਿਰ ਇਹ ਆਏ ਇਕਹੱਤਰ ਤੋਂ ਬਾਅਦ ਤਕੜੇ ਹੋਏ, ਫਿਰ ਇੰਦਰਾ ਗਾਂਧੀ ਨੇ ਇਹਨੂੰ ਆਫਰ ਵੀ ਕੀਤਾ ਵੀ ਤੁਸੀਂ, ਅਸੀਂ ਇੰਦਰਾ ਗਾਂਧੀ ਜਿੰਨੇ ਮਰਜ਼ੀ ਗਾਲਾਂ ਕੱਢੀ ਜਾਈਏ, ਲੇਕਿਨ ਉਹਨੇ ਕਿਹਾ ਵੀ ਤੁਸੀਂ ਇੱਦਾਂ ਨਾ ਕਰੋ।
ਹੂੰ ਹੂੰ
ਪਚੱਤਰ ਚ ਇੰਦਰਾ ਨੇ ਆਫਰ ਕੀਤਾ।
ਪਚੱਤਰ ਦੇ ਬਾਅਦ ਉਹਨੇ ਕਿਹਾ ਵੀ ਤੁਸੀਂ ਨਾ ਨਾ ਕਰੋ ਇੱਦਾਂ, ਤੁਹਾਡੇ ਤੁਸੀਂ ਮਾਰਸ਼ਲ ਕੌਮ ਜੇ, ਤੁਹਾਨੂੰ ਰਾਜ ਦੇਣੀ ਆ ਮੈਂ, ਤੁਸੀਂ ਇਹਨਾਂ ਦੇ ਨਾਲ, ਕਿਉਂਕਿ ਉਹ ਬੜੀ ਵੱਡੀ ਗੇਮ ਸੀ ਅਮਰੀਕਾ ਦੀ, ਸੀ ਆਈ ਏ ਦੀ, ਜਦੋਂ ਜੈ ਪ੍ਰਕਾਸ਼ ਦੀ ਮੂਵਮੈਂਟ ਆਈ ਆ ਵੀ ਇੰਦਰਾ ਗਾਂਧੀ ਨੂੰ ਟਿਕਣ ਟਿਕਣ ਨਹੀਂ ਦਿੱਤਾ ਇਹਨਾਂ ਨੇ।
ਹਾਂ ਹੂੰ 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 ਹੂੰ
ਛਿਆਹਠ ਤੋਂ ਇਤਿਹਾਸ ਲੈ ਲਓ, ਇਹਨਾਂ ਟਿਕਣ ਨਹੀਂ ਦਿੱਤਾ ਉਹਨੂੰ।
ਹੂੰ
ਉਹ ਜਦੋਂ ਫਿਰ ਜਦੋਂ ਬੰਦਾ ਐਡਾਮੈਂਟ ਹੋ ਜਾਂਦਾ, ਇਹਨਾਂ ਨੇ ਬਾਦਲ ਸਾਹਿਬ ਨੇ ਆਪਣੇ ਆਪਣੇ ਲਾਲਚ ਦੀ ਖਾਤਰ ਉਹ ਨਹੀਂ ਗੱਲ ਉਹਨਾਂ ਦੀ ਬਣੀ, ਤੇ ਉਹ ਐਡਾਮੈਂਟ ਹੋਇਆ ਤੇ ਭਿੰਡਰਾਂ ਵਾਲੇ ਨੂੰ ਪ੍ਰੋਜੈਕਟ ਕਰਨ ਦੀ ਕੋਸ਼ਿਸ਼ ਕੀਤੀ, ਭਿੰਡਰਾਂ ਵਾਲੇ ਨੂੰ ਪ੍ਰੋਜੈਕਟ ਕੀਤਾ।
ਪ੍ਰੋਜੈਕਟ ਕੀਤਾ ਗਿਆ।
ਫਿਰ ਉਹ
ਨਹੀਂ, ਥੋੜਾ ਜਿਹਾ ਕਲੈਰਿਟੀ ਕਰਿਓ, ਭਿੰਡਰਾਂਵਾਲੇ ਨੂੰ ਕੀ ਬਾਦਲ ਸਾਹਿਬ ਦੀ ਧਿਰ ਨੇ ਪ੍ਰੋਜੈਕਟ ਕੀਤਾ ਜਾਂ ਇੰਦਰਾ ਗਾਂਧੀ ਦੀ ਧਿਰ ਨੇ?
ਇਹ ਇਹ ਪਹਿਲਾਂ ਕੀਤਾ ਗਿਆਨੀ, ਇਹਦੇ ਗਿਆਨੀ ਜੈਲ ਸਿੰਘ ਨੇ ਕੀਤਾ,
ਇਹ ਇਹ ਥੋੜੀ, ਹਾਂ ਹਾਂਜੀ।
ਠੀਕ ਹੈ।
ਇਹਨੂੰ ਗਿਆਨੀ ਜੈਲ ਸਿੰਘ ਨੇ ਕੀਤਾ।
ਹਾਂ
ਨਹੀਂ, ਗਿਆਨੀ ਜੈਲ ਸਿੰਘ ਜੀ ਤੇ ਇੰਦਰਾ ਦਾ ਪਪਟ ਹੀ ਸੀ।
ਗਿਆਨੀ ਜੈਲ ਆ ਪ੍ਰੋ ਜੋ ਵੀ ਹੈ, ਨਹੀਂ, ਗਿਆਨੀ ਨਹੀਂ, ਪੱਪੜ ਸੀ, ਲੇਕਿਨ ਉਹ ਪੱਪ ਨਹੀਂ, ਉਹ ਪੱਪੜ ਸੀ, ਲੇਕਿਨ
ਉਹ ਉਹ ਵੀ ਤੇ ਕਹਿੰਦੇ ਮੈਂ ਰਾਸ਼ਟਰਪਤੀ ਬਣਨ ਲੱਗਾ, ਮੈਂ ਝਾੜੂ ਵੀ ਫੇਰ ਲੂੰ ਜੇ ਮੈਨੂੰ ਮੇਰੀ ਮੈਡਮ ਕਹੂਦਾ।
ਇੰ- ਇੰਦਰਾ ਗਾਂਧੀ ਨੇ ਗਿਆਨੀ ਜ਼ੈਲ ਸਿੰਘ ਨੂੰ ਵਰਤਿਆ ਆਪਣੇ ਪਰਪਸ ਲਈ।
ਉਹ ਐਕਚੁਅਲੀ ਗਿਆਨੀ ਗਿਆਨੀ ਜੈਲ ਸਿੰਘ ਨੇ ਸੋਚਿਆ ਹੀ ਨਹੀਂ ਸੀ ਵੀ ਮੈਂ ਹਿੰਦੁਸਤਾਨ ਦਾ ਹੋਮ ਮਿਨਿਸਟਰ ਬਣ ਜਾਵਾਂਗਾ ਜਾਂ ਰਾਸ਼ਟਰਪਤੀ ਬਣ
ਹਾਂ
ਜੀ।
ਜਾਵਾਂਗਾ, ਐਡੀ ਵੱਡੀ ਮੈਨੂੰ ਪੋਜੀਸ਼ਨ ਮਿਲ ਜਾਏਗੀ।
ਹਾਂ ਹਾਂ ਹਾਂ।
ਲੇਕਿਨ ਉਹ ਉਹ ਆਪਣੀ ਚੀਫ ਮਿਨਿਸਟਰੀ ਨੂੰ ਬਰਕਰਾਰ ਕਰਨ ਵਾਸਤੇ ਨਾ, ਜਾਂ ਦਰਬਾਰਾ ਸਿੰਘ ਨੂੰ ਸਨੱਬ ਕਰਨ ਵੀ ਇਹ ਨਾ ਕਿਤੇ ਬਣ ਜਾਵੇ, ਉਹਨਾਂ ਨੇ ਭਿੰਡਰਾਂਵਾਲੇ ਨੂੰ ਲੈ ਆਂਦਾ।
ਹੂੰ ਹੂੰ ਨਾ।
ਅੱਛਾ ਸ਼ਰਮਾ ਜੀ, ਮੈਂ ਦੋ ਚੀਜ਼ਾਂ ਤੁਹਾਡੇ ਕੋਲ ਇੱਥੇ ਸਮਝਣੀਆਂ। ਤੁਸੀਂ ਦੋ ਤਿੰਨ ਵਾਰੀ ਜ਼ਿਕਰ ਕੀਤਾ ਆਪਣੀ ਗੱਲਬਾਤ 'ਚ ਕਿ ਜਿਹੜੇ ਵਾਅਦੇ ਸਟੇਟ ਨੇ ਕੀਤੇ ਸੀ ਸਿੱਖਾਂ ਨਾਲ, ਉਹ ਤੋਂ ਬਿਟਰੇ ਕਰ ਲਿਆ ਤੇ ਤਾਂ ਕਰਕੇ ਡਿਸਟਰਬੈਂਸ ਹੋਈ। ਦੋ ਤਿੰਨ ਚੀਜ਼ਾਂ ਆਮ ਕਹੀਆਂ ਜਾਂਦੀਆਂ ਨੇ। ਇੱਕ ਤੇ ਕਿਹਾ ਜਾਂਦਾ, ਮਿਸਾਲ ਦੇਣ ਲੱਗੇ ਜਦੋਂ ਦਿੰਦੇ ਆ ਲੋਕ, ਇੱਕ ਤੇ ਉਹੀ ਕਹਿੰਦੇ ਆ ਕਿ ਜਦੋਂ ਅ, ਅਕਾਲੀਆਂ ਨੇ ਪਹਿਲੀ ਵਾਰ ਚਾਬੀਆਂ ਦਾ ਮੋਰਚਾ ਜਿੱਤਿਆ ਤੇ ਇੱਕ ਰੈਫਰੈਂਸ ਆਉਂਦਾ ਕਿ ਮਹਾਤਮਾ ਗਾਂਧੀ ਨੇ ਕਿਹਾ ਸੀ ਕਿ ਆਜ਼ਾਦੀ ਦੀ ਪਹਿਲੀ ਲੜਾਈ ਜਿੱਤ ਲਈ,
ਅੱਧੀ, ਹਾਂ, ਅੱਧੀ ਲੜਾਈ ਜਿੱਤੀ
ਨਾ,
ਬੜਾ ਰੈਫਰੈਂਸ ਆਉਂਦਾ ਆ।
ਗਈ ਹੈ, ਹਾਂ, ਪਹਿਲੀ ਲੜਾਈ ਉਹਨਾਂ ਜਿੱਤੀ ਹੈ।
ਸਹੀ ਗੱਲ ਆਉਂਦਾ।
ਇੱਕ ਇੱਕ ਅਜੇ ਤੱਕ ਕੋਈ ਰਿਟਨ ਐਵੀਡੈਂਸ ਸਾਡੇ ਸਾਹਮਣੇ ਨਹੀਂਗਾ ਵੀ ਕਿਹੜੇ ਵਾਅਦੇ ਸੀਗੇ।
ਹਾਂ, ਇਹ ਮੈਂ
ਆਮ ਤੌਰ ਤੇ ਸ਼ਬਦ ਵਰਤਿਆ ਜਾਂਦਾ ਕਿ ਇੱਕ ਨਹਿਰੂ ਤਾਰਾ ਸਿੰਘ ਪੈਕਟ ਹੋਇਆ, ਉਹ ਪੈਕਟ ਜਿਹੜਾ ਉਹ ਕਦੀ ਕਿਸੇ ਨੇ ਵੇਖਿਆ ਨਹੀਂਗਾ ਤੇ ਨਾ ਹੀ ਉਹ ਪੈਕਟ ਰਿਟਨ ਕਿਤੇ ਹੈਗਾ।
ਹਾਂ। ਹੂੰ ਹੂੰ
ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਕਿ ਕੀ ਉਹ ਪੈਕਟ ਹੈਗਾ ਵੀ ਸੀ, ਨਹੀਂ ਸੀ ਹੈਗਾ, ਜਾਂ ਕੀ ਸੀ?
ਹਾਂ, ਉਹਦੇ ਮੈਂ ਦੱਸਦਾ। ਹਾਂ, ਇਹਦੇ ਨਹੀਂ ਨਹੀਂ, ਇਸ ਤਰ੍ਹਾਂ ਸੀ, ਜਿਸ ਤਰ੍ਹਾਂ ਕਹਿੰਦੇ ਆ ਨਾ, ਇਹ ਕਈ ਵਾਰ ਆਮ ਦੇ ਦਿੰਦੇ ਆ ਗੱਲਾਂ 'ਚ, ਆਮ ਜਿਹੜੇ ਬੰਦੇ ਨੇ ਇਤਿਹਾਸ ਨਹੀਂ ਪੜ੍ਹਿਆ। ਇੱਕ ਇੱਥੇ ਡਾਕਟਰ ਆਪਣੇ ਆਏ ਸੀ ਪਾਕਿਸਤਾਨ ਤੋਂ, ਕਿਤਾਬ ਵੀ ਲਿਖੀ ਉਹਨਾਂ ਨੇ, ਇਹ ਡਾਕਟਰ ਇਸ਼ਤਿਆਕ, ਉਹਨਾਂ ਨੂੰ
ਇਸ਼ਤਿਆਕ।
ਹੂੰ ਹੂੰ।
ਮੈਂ ਸਵਾਲ ਕੀਤਾ ਸੀ ਇਹ ਵੀ ਕਿਤੇ ਅੰਗਰੇਜ਼ਾਂ ਨੇ ਵਾਅਦਾ ਕੀਤਾ ਸੀ ਇਹਨਾਂ ਨਾਲ ਵੀ ਵੀ ਤੁਹਾਨੂੰ ਵੱਖਰਾ ਰਾਜ ਦੇ ਦਾਂਗੇ?
ਹੂੰ
ਉਹਨਾਂ ਕੋਲ ਇਤਿਹਾਸ ਦੇ ਵਿੱਚ ਕੋਈ ਕਿ ਡਾਕੂਮੈਂਟ ਦੇ ਵਿੱਚ ਨਹੀਂ ਆਉਂਦੀ ਗੱਲ ਇਹ, ਨੰਬਰ ਇੱਕ।
ਹੂੰ
ਨੰਬਰ ਦੋ, ਜਿਹੜਾ ਮਾਸਟਰ ਤਾਰਾ ਸਿੰਘ ਦਾ ਤੇ
ਉਹ ਡੀਸੈਂਟ ਕਿਤਾਬ ਹੈ ਜੀ, ਵੱਢਿਆ ਟੁੱਕਿਆ Punjab, ਜਿਹੜੀ ਪੰਜਾਬੀ ਚ ਵੀ ਆਈ ਆ।
ਹਾਂ
ਮੇਰੇ ਖਿਆਲ 'ਚ ਜਿੰਨੀਆਂ ਪਾਰਟੀਸ਼ਨ ਤੇ ਹੁਣ ਤੱਕ ਕਿਤਾਬਾਂ ਆਈਆਂ ਨੇ, ਮੈਂ ਵੀ ਕਾਫੀ ਸਾਰੀਆਂ ਉਹਨਾਂ ਚੋਂ ਪੜ੍ਹੀਆਂ ਨੇ, ਅਹ ਇਹ ਸਭ ਤੋਂ ਵਧੀਆ ਕਿਤਾਬ ਹੈ ਜਿਹੜੀ ਇੱਕ ਇੱਕ ਮੁਸਲਮ ਆਥਰ ਨੇ ਸਵੀਡਨ 'ਚ ਬੈਠਿਆ ਲਿਖਿਆ, ਸਵੀਡਨ ਯੂਨੀਵਰਸਿਟੀ ਦਾ ਪ੍ਰੋਜੈਕਟ ਸੀਗਾ, ਔਰ ਜਿਹਦੇ ਵਿੱਚ ਪੂਰੀ ਇਮਾਨਦਾਰੀ ਨਾਲ ਉਹਨੇ ਸਾਰੀਆਂ ਧਿਰਾਂ ਨੂੰ ਨੰਗਿਆ ਕੀਤਾ ਜਿਹਦੇ ਜਿਹਦਾ ਜਿੰਨਾ ਦੋਸ਼ ਸੀਗਾ।
ਹਾਂ ਹੂੰ ਮੈਂ ਪੜ੍ਹੀ ਕਿਤਾਬ, ਮੈਂ ਐਨਾਲਿਸਿਸ ਨੰਗਿਆ ਕੀਤਾ।